ਸਤਿ ਸ੍ਰੀ ਅਕਾਲ ਜੀ। ਹਾਂ। ਛਿੜਿਆ ਵਾ ਕੰਮ?
ਹੋਰ ਕਿਆ, ਗਰਾਊਂਡ ਹਟਦਾ।
ਗਰਾਊਂਡ ਤਾਂ ਹਟ ਲਿਆ, ਉਹ ਗਲਤ ਕਰ ਗਿਆ, ਉਹ ਗਲਤ ਲਾਈ ਜਿਹੜੀ ਗੱਬੇ ਲਾਈ ਹੈ।
ਦਾ ਬਹੁਤ ਗਲਤ ਲਾਈ ਵੀ ਆ।
ਜੇ ਆ ਇੱਧਰ ਹੁੰਦੀ ਆਲੇ ਵਾਲੇ ਪੀਜਨ ਹੁੰਦੇ ਨੇ ਤੇ ਗੱਬੇ ਗੱਬੇ ਪਾਣੀ ਰਹਿਣਾ ਤਾਂ। ਆ ਪੀਜਨ
ਯਾਰ ਮੇਰੀ ਸੁਣ ਗੱਲ, ਜੇ ਉਹ ਹੁੰਦੀ ਉਹਨਾਂ ਨਾ, ਇੱਧਰ ਨੂੰ ਪਾਣੀ ਆਉਣਾ ਨਹੀਂ ਤਾਂ।
ਹੁਣ ਆਹ ਪਤਾ ਲੱਗ ਗਿਆ।
ਹਾਂ, ਇਹ ਹੋਈ ਆ ਤਾਂ ਇੱਧਰ ਨੂੰ ਪਾਣੀ ਮੂੰਹ ਮੋੜਿਆ ਨਹੀਂ, ਉਹ ਪਰਲੀ ਸਾਈਡ ਨੂੰ ਪਾਣੀ ਆਉਂਦਾ ਅੱਗੇ ਹਰੇਕ ਵਾਰ।
ਹੋਰ?
ਉਹ ਉੱਥੇ ਜਾ ਕੇ ਨਿਕਲਦਾ, ਆਹ ਰਹਿੰਦਾ ਉੱਚਾ ਸਾਡਾ। ਹੁਣ ਉਹਦੇ ਮੂਹਰੇ ਲਾਤੀ ਆ ਨਾ, ਆਹ ਸਾਰਾ ਪਾਣੀ ਇੱਧਰ ਨੂੰ ਕਰਤਾ। ਬਾਬਾ ਆਹ ਮੈਂ ਕਹਿੰਦਾ 20 ਕੁ ਫੁੱਟ ਰਹਿੰਦਾ ਹੋਣਾ ਗਰਾਊਂਡ, ਇਹ ਲੈ ਹੱਥ ਕੇ ਲੈਣ।
ਪਾਣੀ ਤਾਂ ਰੁਕਿਆ ਇੱਧਰ ਨੂੰ।
ਹੁਣ ਤਾਂ ਲੱਗੇ ਹੋਏ ਆਹ, ਹੁਣ ਆਹ ਹੋ ਗਿਆ ਸ਼ੁਰੂ ਕਰਨਾ ਹੋਰ ਤੇ। ਬਹੁਤ ਦੂਰ ਤੱਕ ਤਾਂ ਇਹ ਖਾਰ ਪੈ ਗਈ ਇੰਨੀ।
ਫੇਰ ਆ ਲੱਗਿਆ ਵਾਢਾ ਦਿਖਦਾ ਨਹੀਂ ਉਹ। ਇਹ ਬਦਲਣਾ ਹੀ ਹੈ ਜੇ ਪੱਥਰ ਨਾ ਲਾਈਏ। ਉਹ ਪਿੱਛੇ ਵੀ ਲਾਏ ਵੇ, ਇੱਕ ਨੇ ਪਿੱਛੇ ਲਾਤੇ ਇਹਨਾਂ ਨੇ।
ਉਹ ਸਾਰੇ ਪਤਾ ਨਹੀਂ ਕਾਹ ਵਾਸਤੇ ਲਾਏ ਇਹ।
ਸਾਰੇ ਲਾਤੇ ਸਿਰੇ ਸੇ।
ਕਿਆ ਕਰਨਾ ਇਹ?
ਹੁਣ ਤੇ ਸਾਈਡਾਂ ਵੀ ਭਾਈ ਬੰਨ੍ਹਣਾ ਕਿੰਨੀ ਨੂੰ ਨਾ ਜਾਵੇ,
ਲਾ ਹੁਣ ਜਿੱਕਣ ਉਹ ਉੱਥੇ ਲਾਇਆ, ਆਹ ਲਾਈਨ ਲਾਈ ਵੀ ਆ।
ਹਾਂ।
ਇਹੀ ਵਿਧਾਨ ਦੇ ਉਰੀ ਤੇ ਐ ਖਿੱਚਦੇ ਗਾਹਾਂ ਲੈ ਜਾਂਦੇ, ਇੱਥੇ ਮਰਜੀ ਲੈ ਜਾਂਦੇ। ਹੋ।
ਹੋਰ ਕੀ।
ਜਿਹੜਾ ਕੰਮ ਕਰਨਾ ਉਹ ਨਹੀਂ ਕਰਨਾ ਹੈਗਾ।
ਆਹ ਤਾਂ ਮੈਨੂੰ
ਆ ਸਾਨੂੰ ਕੰਮ ਛੇੜ ਦੇਣਾ। ਉਹ ਤੇ ਹੈ ਕਾ ਕਾਹ ਵਾਸਤੇ ਲਾਈ ਇਹ?
ਨੁਕਸਾਨ ਆ, ਨੁਕਸਾਨ ਆ।
ਪਾਣੀ ਬਹੁਤ ਤੇਜ਼ ਆ।
ਉਹ ਹੈ ਕਾਹ ਵਾਸਤੇ ਇਹ? ਆ ਸਾਰੀ ਦੀ ਇਹ ਪਾਣੀ ਨੇ ਤੋੜੀ ਆ।
ਅੱਛਾ।
ਹਾਂ। ਉਹ ਤਾਂ ਪਾਣੀ ਨੇ ਜ਼ੋਰ ਮਾਰਿਆ ਇਹ।
ਚੱਕ ਲਈ ਪਾਣੀ ਨੇ। ਫੇਰ?
ਇੰਨਾ ਜ਼ੋਰ ਪਾਣੀ ਨੇ ਮਾਰਿਆ, ਉਹਦਾ ਹੜ੍ਹ ਆਤੀ।
ਅੱਜ ਤਾਂ ਪਾਣੀ ਘੱਟ ਆਇਆ। ਪਰ ਥੋੜਾ ਘੱਟ ਪਾਣੀ ਆਹ ਕੋਲ ਲਾਉਂਦਾ ਘੱਟ ਪਾਣੀ।
ਘੱਟ ਪਾਣੀ ਹੇਠਾਂ ਤੇ ਕੱਢੀ ਜਾਂਦਾ ਮਿੱਟੀ।
ਹੇਠ ਤੇ ਮਿੱਟੀ ਕੱਢਦਾ, ਹੁਣ ਹੂੰਜਾ ਦੇਖ ਕਿੰਨਾ ਚੱਕ।
ਆਏ ਮਾਮੜਾ ਮਾਮੜਾ ਐ ਲੱਗਣਾ, ਐ ਲੱਗਣਾ, ਮਿੱਟੀ ਕੱਢੀ ਜਾਣੀ ਇਹਨੇ।
ਹੋਰ?
ਨਾ ਜੇ ਇੱਕ ਮੀਂਹ ਹੋਰ ਪੈ ਗਿਆ ਫਿਰ ਫਾਇਦਾ ਆ ਜੂ।
ਆਪਣੇ ਮੀਂਹ ਦਾ ਕੋਈ ਰੌਲਾ ਨਹੀਂ, ਉਹ ਉੱਪਰਲਾ ਪਾਣੀ ਹੈ ਤਾਂ। ਇਹ ਤਾਂ ਚੱਲਣਾ ਹੀ ਹਲੇ, ਦੇਖੀ ਜਾ ਤੂੰ।
ਇਹ ਤਾਂ ਆਈ ਜਾਣਾ ਬਾਈ, ਉੱਪਰ ਮੀਂਹ ਪਈ ਜਾਂਦਾ।
ਆਪਣੇ ਮੀਂਹ ਦਾ ਕੋਈ ਰੌਲਾ ਨਹੀਂ।
ਕੁਰਬਾਨੀ ਦੇ ਦਈਏ ਕਾਲੇ ਦੀ। ਕਾਲੇ ਨੂੰ ਲਾ ਦਈਏ ਮੂਹਰੇ।
ਇੱਕ ਪਹਿਲੇ ਹੀ ਲੱਗੇ ਵੇ ਲਾਉਣ ਤੋਂ ਪਹਿਲਾਂ ਸਿੱਟ ਤਾਂ ਥੱਲੇ ਇੱਕ।
ਹਾਂਜੀ, ਹਾਂਜੀ।
ਨਾ, ਨਾ।
ਪਹਿਲਾਂ ਹੀ।
ਇਹ ਦੂਰ ਤਾਂ ਪਹਿਲਾਂ। ਜਾਂ ਜ਼ਿਆਦਾ ਜ਼ਿਆਦਾ ਖੁਰਿਆ। ਹੁਣ ਅਸੀਂ ਬੰਨਿਆ ਹੈ, ਦੁਪਹਿਰੇ ਬੰਨਿਆ, ਹੁਣ ਪੱਥਰ ਲਾਉਣ ਲੱਗੇ ਵੀ।
ਮੈਂ ਤਾਂ ਕਹਿੰਦਾ ਹੋਰ ਲਾ ਦੋ ਉੱਥੇ ਥੋੜਾ ਇੱਕ ਹੋਰ।
ਇਹਦਾ ਅੱਜ ਆੜ ਪਰ ਹੁਣ ਉਹ ਚੀਜ਼ ਉੱਥੇ ਜ਼ੋਰ ਮਾਰਦੀ ਸੀ। ਪਾਣੀ ਦਾ ਮੂੰਹ ਹੁਣ ਉਧਰ ਨੂੰ ਕਰਤਾ। ਹੁਣ ਇੱਕ ਹੋਰ ਆਹ ਚੱਕਰ ਆ, ਇੱਧਰ ਦਿਖਾਵਾਂ ਤੈਨੂੰ।
ਫੋਨ ਲਿਆ ਤੂੰ।
ਉਹ ਅੰਦਰ ਪਾਣੀ ਵੜਦਾ ਉੱਥੇ ਉਹਦੇ।
ਘੁੰਮਣ ਘੇਰੀ ਪਈ ਵੀ ਆ ਨਾ।
ਉਹ ਪਾਣੀ ਇਹਨੂੰ ਖੋਰਦਾ। ਇਹ ਪਹਿਲਾਂ ਐ ਚੌਰਸ ਤੀ, ਐ ਸਿੱਧੀ। ਇੰਨਾ ਖੋਰ ਪਾ ਕੇ ਹੁਣ ਦੇਖ ਲਾ ਵੀ ਇਹ ਆ ਵੀ ਗਈ, ਆਹ ਢੰਗ ਜੀ ਗਈ ਤਾਂ ਪਾਣੀ ਅੰਦਰ ਵੜਨਾ ਫਿਰ।
ਗਰਾਊਂਡ ਸਾਰਾ ਹੀ ਜਾਣਾ।
ਗਰਾਊਂਡ ਕਾ ਜਾਣਾ ਭੈਣ ਚੋ, ਕੰਮੇ ਸਾਰੇ ਗਲਤ ਹੋਇਆ ਵੈਸੇ।
ਉਹ ਕੰਧ ਵੱਲ ਪਾਣੀ ਜਾਂਦਾ ਉਧਰ ਨੂੰ।
ਹੈਂ?
ਅਗਲਾ ਪਾਣੀ ਜਾਂਦਾ।
ਉਹੀ ਤਾਂ ਚੱਕਰ ਹੈ, ਜੇ ਸਾਈਡਾਂ ਨੂੰ ਕਰਤਾ, ਸਾਈਡਾਂ ਨੂੰ ਆਪੇ ਉਹਨੇ
ਪਾਣੀ ਦਾ ਬਹਾਅ ਸਾਰਾ ਉਰੇ ਤੇ ਇੱਧਰ ਨੂੰ ਆ ਰਿਹਾ। ਸਫਾਈ ਨਹੀਂ ਹੋਈ ਹੋਈ।
ਸਫਾਈ ਓ ਨਹੀਂ ਹੈਗੀ।
ਇੱਧਰ ਵੀ ਜਿੱਥੇ ਪਹਿਲਾਂ ਉਹ ਟੋਟੀ ਦੀ ਨਦੀ ਆ ਚ, ਉੱਥੇ ਵੀ ਹੁਣ ਲਾਉਣ ਲੱਗੇ ਹੋਏ ਆ।
ਹਾਂ। ਜਾਂ ਬਰਸਾਤ ਆ ਗਈ।
ਜਿੱਕਣਾ ਹੁਣ ਅਸੀਂ ਏਦਾਂ ਹੀ ਲਾਤਾ।
ਆਹੋ।
ਉੱਥੇ ਸੈਟਿੰਗ ਕਰ ਰਹੇ ਆ ਹਾਂ।
ਹੁਣ।
ਉੱਪਰ ਲੱਗੇ ਪਾਣੀ ਹੇਠ ਚੱਲਦਾ ਲੱਗਿਆ ਵਾ। ਉਧਰ ਇੱਕ ਮੁੰਡਾ ਵਿਚਾਰਾ ਖੜ ਗਿਆ, ਮਿਲਿਆ ਹੀ ਨਹੀਂ ਹੈਗਾ ਹਾਲੇ ਤੱਕ।
ਉਹ ਕਹਿੰਦੇ ਉੱਥੇ ਹੜ ਗਿਆ। ਮਿਲਿਆ ਹੀ ਨਹੀਂ?
ਨਾ।
ਮੁਸ਼ਕਲ ਮਿਲਣਾ ਉਹ, ਜੇ ਪਾਣੀ ਉਤਰੂਗਾ ਤਾਂ ਕਿਤੇ ਲੱਗਾ ਹੋਇਆ ਮਿਲੂਗਾ, ਨਹੀਂ ਕਿੱਥੇ ਮਿਲਣਾ।
ਮੁੰਡਾ ਨਹੀਂ ਮਿਲਿਆ ਹੈਗਾ, ਅਸੀਂ ਹੁਣ ਉੱਥੇ ਤੇ ਆਏ ਤੇ।
ਕਰੀ ਜਾਂਦਾ।
ਜੱਦਾ ਭੌਂਕਦਾ ਵੀ ਬੜੇ ਬੜੇ ਰੜੋ ਦੋਰੇ ਉਹਨੇ ਰੁਕ ਜਾਣੇ।
ਔਖਾ ਹੀ ਆ ਯਾਰ, ਇਹ ਕਿਹੜੇ ਪਾਣੀ ਆ ਵੀ ਨਾ ਹਲਕਾ ਨਾ ਸਾਫ਼ ਆ ਪਾਣੀ ਇਹ। ਇਹਦਾ ਗਾਦ ਆ ਨਿਰੀ ਹੇਠਾਂ।
ਕੁਦਰਤੀ ਹੈ।
ਹੇਠਾਂ ਰੇਤਾ ਰੂਤਾ ਇਹਦੇ, ਮਿੱਟੀ ਬਹੁਤ ਆ, ਪਾਣੀ ਬਹੁਤ ਭਾਰਾ ਪਾਣੀ ਆ ਇਹ। ਜੇ ਮਾੜਾ ਜਿਹਾ ਤੇਰਾ ਪੈਰ ਖੜ ਗਿਆ।
ਮੇਰੀ ਗੱਲ ਸੁਣ ਲੈ। ਕੁਦਰਤੀ ਮਿਲ ਗਿਆ, ਮੁੱਲ ਗਿਆ, ਬਾਂਹ ਬੂੰਹ ਨੰਗੀ ਰਹਿ ਗਈ। ਕੌਂ, ਉਹਦੇ ਕੌਂ ਤੇ ਪਤਾ ਲੱਗਿਆ ਵੀ ਇਹਦਾ ਚਾਚੇ ਦਾ ਕੌਂ ਨੇ ਠੁੰਗਾ ਮਾਰਦਾ ਤਾ। ਨਹੀਂ, ਸਾਰੀ ਨਦੀ ਫੋਲਤੀ, ਇੱਥੇ ਤੇ ਹਟਿਆ ਤਾਂ ਉਹ ਵੀ।
ਬੁਲਾਏ ਵੇ ਤੇ ਉਹ ਜਿਹੜੇ ਹੁੰਦੇ ਆ।
ਹਾਂ, ਹਾਂ।
ਗੋਤਾਖੋਰ ਬੁਲਾਏ ਵੇ ਤੇ।
ਹਾਂ।
ਉਹ ਟੋਲ ਗਏ ਉਹ ਖਾਸ ਦੂਰ ਤੱਕ।
ਉੱਥੇ ਕਿ ਉਹਨਾਂ ਨੇ ਮਿਲਣਾ ਯਾਰ।
ਅੱਧਾ ਪੌਣਾ ਕਿਲੋਮੀਟਰ ਗਾਹ ਗਏ ਉਹ, ਕਹਿੰਦਾ ਬਾਈ ਨਹੀਂ ਮਿਲਦਾ।
ਉਹ ਹੜਾ ਨਾਲ ਹੀ ਲੈ ਗਿਆ ਉਹਨੇ, ਪਾਣੀ ਦਾ ਦੇ ਲੱਗਣਾ।
ਬਾਕੀ ਦੇਖੋ ਹੁਣ ਕਿਆ ਬਣਦਾ।
ਪਾਣੀ ਕਿੱਥੇ ਹੈ? ਹੈ ਕਿ ਨਹੀਂ?
ਥੱਲੇ ਹੀ ਪਿਆ।
ਇੱਕ ਆਹ ਬੂਟੀ ਬਹੁਤ ਆ ਗਈ।
ਉਹ ਨਾ ਨਾ, ਆਹ ਦੇ ਕਿੰਨਾ ਜਾੜ ਜਿਹਾ ਖੜਾ ਵਿੱਚ।
ਹੋਰ। ਯਾਰ ਪਾਣੀ ਦਾ ਮੂੰਹ ਇੱਧਰ ਨੂੰ ਮੂੰਹ ਹੋ ਗਿਆ ਨਾ, ਨਹੀਂ ਉਧਰ ਨੂੰ ਮੂੰਹ ਹੁੰਦਾ ਫਿਰ ਨਿਕਲਣਾ ਤਾਂ।
ਲਿਆ, ਲਿਆ, ਲਿਆ।
ਇਹ ਸਾਰਾ ਕੰਮ ਬਾਈ ਆ ਕੰਧ ਨੇ ਖਰਾਬ ਕਰਿਆ। ਜੇ ਕੰਧ ਨਾ ਹੁੰਦੀ, ਪਾਣੀ ਦਾ ਮੂੰਹ ਉਧਰ ਨੂੰ ਹੋਇਦਾ, ਪਾਣੀ ਉਧਰ ਨਹੀਂ ਆਉਂਦਾ ਪਹਿਲਾਂ ਵੀ।
ਅਸਲ ਮਾ ਨਾ ਇੱਥੇ ਆ ਜਿਹੜਾ ਹੁਣ ਆਹ ਤਾਂ ਜਿਹੜਾ ਲੱਗ ਗਿਆ, ਲੱਗ ਗਿਆ। ਇੱਥੇ ਰੱਖ ਕੇ ਪੱਥਰ ਭਰੋ, ਉੱਪਰੇ ਰੱਖ ਕੇ ਭਰ ਦੋ, ਜੇ ਖਾਰ ਪਊਗੀ ਨਾ ਵਿੱਚ ਵਹਿ ਜਾਣਾ ਜੀ।
ਵਿੱਚ ਵੀ ਮੁੱਦੇ ਨੂੰ ਗਿਰਨਾ ਹੋਣਾ ਕੋਈ ਲੈਣ ਜਾ ਕੇ।
ਕੁਛ ਨਹੀਂ ਲਿਆਂਦਾ ਹੈਗਾ, ਉਹਨੇ ਉੱਥੇ ਹੀ ਬੈਠ ਜਾਣਾ ਏ।
ਨਹੀਂ ਪੈਂਦਾ ਏਦਾਂ ਨਹੀਂ। ਹੁਣ ਤਾਂ ਇਹਨੇ ਹੇਠ ਨਹੀਂ ਗਿਰਨਾ ਹੈਗਾ, ਮੂੰਹ ਉਧਰ ਮੂੰਹ ਕਰਤਾ ਪਰਲੀ ਸਾਈਡ ਨੂੰ।
ਉਹ ਜਿਹੜਾ ਪਿੱਛੇ ਪੈਂਦਾ, ਉਹ ਘੁੰਮਦਾ ਉੱਥੇ ਪਾਣੀ।
ਇਹ ਵੀ ਹੁਣੀ ਵਧੀਆ ਢੰਗ ਆ।
ਆਹ ਦੱਸਦਾ ਤੈਨੂੰ, ਐਨ ਸਟ੍ਰੇਟ ਤੇ ਸਿੱਧਾ ਦਾ ਇਹ ਸਾਰਾ ਲੈ ਗਿਆ ਉਹ ਤੱਕ।
ਉਹ ਤੱਕ ਦਾ ਹੈ।
ਵੀ ਤੂੰ ਲਾ ਲਾ, ਇਹ 10-15 ਫੁੱਟ ਇੱਧਰ ਨੂੰ ਆ ਗਿਆ ਪਾਣੀ। 15 ਫੁੱਟ ਤੇ ਜਾ ਕੇ ਰੱਖ ਲਾ। ਉਹ ਉੱਥੇ ਦੀ ਪਹਿਲਾਂ ਸਾਰੀ ਇਹ, ਉੱਥੇ ਖੋਰਦਾ, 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 ਖੋਰਦਾ ਉਹ ਤੇ ਚਲੇ ਗਿਆ। ਬਸ 19 ਕੇ ਬਾਅਦ ਹੋਣਾ ਜਿੰਨੀ ਕੁ ਕੰਮ ਹੋ ਗਿਆ।
ਸਾਹਮਣੇ ਪੀਜਨ ਹੋਊਗਾ ਔਰ ਇੱਕ ਨਾ, ਉਹ ਗਾਹਾਂ ਹੋਣਾ।
ਉਹ ਰੇਤਾ ਕਿੱਥੇ ਰੁਕਣਾ?
ਨਹੀਂ, ਉਹ ਪੀਜਨ ਆ ਨਾ, ਉਹ ਪੀਜਨ ਬਹੁਤ ਥੱਲੇ ਤੇ ਆਏ ਵੇ ਆ।
ਇੱਧਰ ਨਹੀਂ ਹੈਗਾ।
ਹੈ ਨਹੀਂ?
ਉਹ ਜਿਹਾ ਕੰਮ ਵਧੀਆ ਹੋ ਜਾਵੇ ਜੇ।
ਪੀਜਨ ਥੱਲੇ ਤੇ ਆਏ ਵੇ ਆ।
ਉਰੇ ਨਹੀਂ ਹੈਗਾ।
ਅੱਛਾ।
ਇੱਧਰ ਇੱਕ ਨਹੀਂ ਆ, ਸਾਰਾ ਰੇਤੀ ਰੇਤਾ, ਮਿੱਟੀ ਮਿੱਟੀ ਆ।
ਇਹ ਪੀਜਨ ਜਿਹੜੇ ਲਾਏ ਵੇ ਤੇ ਗੱਭੇ ਪਾਣੀ ਰੱਖਣ ਖਾਤਰ ਲਾਏ ਵੇ ਤੇ ਜਦ ਵੀ ਗੱਭੇ ਪਾਣੀ ਰਹੇ।
ਫੇਰ ਨਦੀ ਆ, ਉਹ ਗਰਾਊਂਡ ਆ ਗਿਆ ਉਰੇ, ਪੀਜਨ ਫਿਰ ਉਹ ਐਂਡ ਚ ਹੋਊਗਾ ਤੇਰਾ।
ਮੈਨੂੰ ਐ ਜੀ ਦਾ ਮੈਨੂੰ ਸਮਝ ਨਹੀਂ ਵੀ ਇਹ ਕਾਹਤੇ ਲਾਏ ਆ।
ਉਹ ਤਾਂ ਸਾਨੂੰ ਸਮਝ ਆਉਂਦੀ ਗੱਲ ਆਇਆ।
ਹੈਂ?
ਹੁਣ ਆਹ ਲਾਏ ਤੇ ਪਹਿਲਾਂ।
ਫੇਰ?
ਇਹਦਾ ਫਾਇਦਾ, ਹੁਣ ਇਹਦਾ ਫਾਇਦਾ। ਉਹ ਜਿੰਨਾ ਮਰਜ਼ੀ ਪਾਣੀ ਆ, ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ। ਚਾਹੇ ਪਾਣੀ ਜਿੰਨਾ ਮਰਜ਼ੀ ਖੜ ਜਾਵੇ ਜਾ ਕੇ, ਕੋਈ ਟੈਨਸ਼ਨ ਥੋੜੀ ਆ, ਕੋਈ ਕੁਛ ਨਹੀਂ ਹੋਣਾ ਹੈਗਾ। ਠੀਕ ਨਹੀਂ?
ਹੋਰ?
ਹੁਣ ਸਿਆਪਾ ਇਹਨਾਂ ਦਾ ਮਿੱਟੀ ਦਾ, ਜਿਹੜੀ ਮਿੱਟੀ ਡੁੱਲਣੀ।
ਉਧਰੋਂ ਭਰ ਦੋ ਮੁੰਡੇ ਕੱਢੇ ਆ, ਜਾਲ ਸਿੱਧਾ ਕਰ, ਜਾਲ ਨਾ ਵਿੱਚ ਹੋਵੇ ਇਕੱਠਾ ਵਾ, ਇੰਨਾ ਧਿਆਨ ਰੱਖੋ, ਜਾਲ ਨੂੰ ਬਾਹਰ ਨੂੰ ਮੋੜ ਦੇ ਵੀਰ। ਹਾਂ, ਬਾਹਰ ਨੂੰ।
ਆਇਆ ਸਵੇਰ ਦਾ, ਫਿਰ ਬੱਦਲ ਬਹੁਤ ਉੱਪਰ ਨੇ।
ਹੁਣ ਵਧਿਆ।
ਉੱਪਰ ਤਾਂ ਹੁਣ ਵੀ ਖੜਾ ਹੈ ਬੱਦਲ।
ਖੜਾ ਬੱਦਲ। ਉੱਪਰ ਕਿਆ ਪਤਾ ਮੀਂਹ ਪੈਂਦੇ, ਉਹਦੇ ਨਹੀਂ ਪਾਣੀ ਆਉਂਦਾ ਹੀ ਆ।
ਲੈ ਬਈ, ਬਣ ਗਈ ਆ ਢਲ, ਉੱਥੇ ਤੇ ਨਹੀਂ ਜਾਂਦਾ ਹੁਣ ਪਾਣੀ ਕਿਤੇ ਨੂੰ ਵੀ।
ਉਹ ਘੁੰਮ ਗਿਆ ਉੱਥੇ ਤੇ ਐਂ ਘੁੰਮ ਗਿਆ।
ਘੁੰਮ ਗਿਆ।
ਉਹ ਅਸਲੀ ਗਲਤ ਆ ਫਾਲ।
ਉਹ ਵੀ ਸੈੱਟ ਹੋ ਗਿਆ ਉੱਥੇ ਤੇ ਖੁੰਝਿਆ ਵੀ ਪਰਲੀ ਸਾਈਡ ਨੂੰ ਪਾਣੀ ਹੋ ਗਿਆ। ਹੁਣ ਉਹ ਉੱਥੇ ਦੇਖਦੇ ਆ, ਉਹ ਇੱਕ ਹੋਰ ਬਣਾਇਆ ਹੁਣ। ਹੁਣ ਇੱਥੇ ਭਰਦੇ ਆ, ਉਹਦੇ ਬਣਾ ਰਹੇ। ਇੱਕੋ ਬਣਾ ਤੇ ਇੱਕ ਉਹ ਲੱਗੇ ਮੁੰਡੇ। ਬੰਦੇ ਹੈਗੇ ਆ। ਉਹ ਜੱਟਾਂ ਹੋ ਮਾਰ ਦੇਣੀ ਆ, ਕੰਮ ਖਤਮ ਆ ਫਿਰ। ਠੀਕ ਨੀ? ਹੋਰ ਸੁਣਾ।
ਬਸ ਵਧੀਆ। ਪਾਣੀ ਪੂਰੀ ਫਲ ਮਾਰਦਾ ਉਰੇ, ਹੈ ਨਾ?
ਡੂੰਘਾ ਹੋ ਰਿਹਾ ਉੱਥੇ, ਡੂੰਘਾ।
ਅੱਗੇ ਵੱਧ ਗਿਆ।
ਪਾਣੀ ਤਾਂ ਬਈ ਵਧੇ ਰਿਹਾ।
ਵੱਧਦਾ ਪਾਣੀ, ਜਿੱਦਾਂ ਪਾਏ ਵਧਿਆ ਜੱਤੇ। ਅੱਛਾ।
ਉਹਦਾ ਵੱਧਦਾ ਹੀ ਆ, ਤੁਹਾਨੂੰ ਪਤਾ ਲੱਗਣਾ ਹੈਗਾ।
ਉਹ ਉੱਥੇ ਪਤਾ ਲੱਗਦਾ।
ਯਾਰ ਤੂੰ ਆ ਦੇਖ ਲੈ, ਆ ਝੂੰਡ ਦੇਖਿਆ ਤੇ ਹੇਠ ਗਿਰਿਆ ਵਾ।
ਉਹ ਬੂਟੀ ਤਾਂ ਕਿੱਥੇ ਲੱਗੀ ਪਹਿਲਾਂ?
ਆ ਸੁੱਕਾ ਪਿਆ।
ਤੂੰ ਆ ਝੂੰਡ ਦੇਖ, ਤੈਨੂੰ ਦੱਸਦਾ, ਆ ਝੂੰਡ ਆ ਖੜਾ ਏ। ਹਾਂ। ਇਹ ਹੇਠਾਂ ਗਿਰਿਆ ਵਾ। ਹਾਂ। ਦੁਪਹਿਰੇ ਤੈਨੂੰ ਫੋਨ ਕਰਿਆ ਤਾਂ ਮੈਂ। ਹਾਂ। ਆਹ ਝੂੰਡ ਤੱਕ ਪਾਣੀ ਹੈ ਨਹੀਂ ਤਾਂ ਝੂੰਡ ਮਤਲਬ ਖੜਾ ਤਾ। ਅੱਛਾ। ਉਹ ਪਾਣੀ ਦੇਖ ਲਾ ਹੁਣ ਕਿੱਥੇ ਤੱਕ ਆ ਗਿਆ ਹੁਣ। ਹੁਣ ਦੇਖ ਲਾ ਉਹ ਤੇ ਕਿੰਨਾ ਘੱਟੋ ਘੱਟ ਵੀ 6 ਫੁੱਟ ਗਿਆ ਉਹ।
ਇਹਦੇ ਬਰਾਬਰ ਦੀ ਢਾਂਗ ਹੋਇਆ।
ਉਰੇ ਤੇ ਸਿੱਧਾ ਲਾ ਲਾ ਵੀ ਉਹ ਉਰੇ ਤੇ ਉਹ ਨੂੰ ਲੱਗਦਾ ਤਾ।
ਪਾਣੀ ਹੋ ਗਿਆ ਸਿੱਧਾ।
ਪਾਣੀ ਵੱਜਦਾ ਨਾ ਉੱਥੇ ਸਿੱਧਾ ਇੱਧਰ ਆ ਕੇ।
ਉਹ ਸਿੱਧਾ ਹੋ ਗਿਆ ਉੱਧਰ ਨੂੰ।
ਵਧੀਆ ਹੋ ਜਾਵੇ।
ਇੰਨੇ ਜੇ ਫਰਕ ਪੈ ਗਿਆ।
ਇੱਧਰ ਤੇ ਪੂਰਾ ਭਰਿਆ ਪਿਆ ਕੰਮ। ਹੋਰ ਤਾਂ ਬਈ ਸਾਡੇ ਇਹੀ ਬਿਪਤਾ।
ਸਾਡੇ ਤਾਂ ਬਰਸਾਤ
ਹਰੇਕ ਸਾਲ ਦਾ ਕੰਮ ਆ ਵੀ ਜੇ ਸਾਰਾ ਲਾ ਲਾ ਦੋ।
ਚੱਲਦਾ ਪਾਣੀ ਉਹ ਵੀ ਤਾਂ।
ਉਹ ਜੇ ਮੈਂ ਕਿਹਾ
ਹਨਾ?
ਪਹਿਲਾਂ ਸੁੱਕਾ ਤਾਂ ਸਾਰਾ, ਉਹ ਪਿੱਛੇ ਕੰਧ ਨੂੰ ਲੱਗ ਗਿਆ।
ਜੇ ਸਾਰਾ ਹੀ ਜਿਹੜਾ ਕੰਮ ਕਰਿਆ ਉਹ ਸਾਰੇ ਪਾਸੇ ਐਂ ਲਾ ਲਾ ਜਾਵੇ ਨਾ, ਹਾਂ, ਪੱਥਰ ਜਿਹਾ, ਕਿੰਨਾ ਖਰਚਾ ਆਉਣਾ ਸਰਕਾਰ ਦਾ। ਔਰ ਹਰੇਕ ਸਾਲ ਦਾ ਸਾਡਾ ਟੈਨਸ਼ਨ ਖਤਮ ਹੋ ਜਾਣੀ ਹੈ।
ਹੋਰ।
ਪਾਣੀ ਆਉਂਦਾ ਵੇ ਬਿਪਤਾ ਪੈ ਜਾਂਦੀ ਹੈ ਤੇ ਪਿੰਡ ਵਾਲੇ ਸਾਰੇ ਉਰੇ ਆਏ ਨੇ ਵੀ ਲੈ ਵੀ ਹੁਣ ਵੀ ਗਿਆ ਪਿੰਡ, ਗਿਆ ਪਿੰਡ।
ਠੀਕ ਹੈ, ਕਰੇ ਵੀ ਕਿਆ ਹੁਣ?
ਹੈਂ?
ਕਰੇ ਵੀ ਕਿਆ?
ਦਰਖਤ ਲਾਈ ਜਾਣੇ, ਸਫਾਈ ਹੈ ਨਹੀਂ। ਰੇਤਾਂ ਰੂਤਾਂ ਤਾਂ ਜਿਹੜੀਆਂ।
ਇਹ ਤਾਂ ਸਫਾਈ ਪਹਿਲਾਂ ਹੋਣੀ ਚਾਹੀਦੀ ਉਹ ਬਰਸਾਤ ਤੇ, ਹੈ ਕਿ ਨਹੀਂ? ਟਾਈਮ ਪਰ ਹੁਣ ਮਸ਼ੀਨਾਂ
ਉਹ ਤੈਨੂੰ ਦੱਸਦਾ ਰਿਹਾ ਵੀ ਐਂ ਜੇ ਐਂ ਵੀ ਲਾ ਦੋ ਨਾ ਪੱਥਰ, ਸਫਾਈ ਵੀ ਲੋੜ ਨਹੀਂ ਹੈਗੀ। ਉਹ ਆਪੇ ਜੋ ਮੈਂ ਕਹਾ ਲੈਣਾ ਉਹਨੇ।
ਖੱਬੇ ਖੱਬੇ ਰਸਤਾ ਦਾ ਕਲੀਅਰ ਹੁੰਦਾ, ਆਪੇ ਪਾਣੀ ਨਿਕਲ ਜਾਂਦਾ।
ਸਾਫ਼ ਹੇਠਾਂ ਤੇ ਕਰੋ, ਸਾਫ਼ ਡੂੰਘੀ ਕਰੋ ਮਾੜੀ ਜੀ ਨੂੰ ਬਸ।
ਯਾਰ ਜਦ ਟੁੱਟਦੀ ਆ, ਜਦ ਬਸ ਥੋੜਾ ਟਾਈਮ ਸਫਾਈ ਸਫੂਈ ਕਰ ਦਿੰਦੇ, ਉਹਦੇ ਬਾਅਦ ਫੇਰ ਉਹੀ ਕੰਮ ਆ।
ਸਫਾਈ ਤਾਂ ਕਰਦੇ ਨੇ, ਖੇਤਾਂ 'ਚ ਸੁਕਾਉਂਦੇ ਨੇ।
ਜੋ ਵੀ ਆ, ਜਿੰਨਾ ਕੁ ਵੀ।
ਯਾਰ ਆਪ ਨੂੰ ਐ ਸਾਹਮਣੇ ਵੀ ਆਹ ਕੰਧ ਦਾ ਕਿਆ ਮਤਲਬ ਆ ਵੀ ਵਿੱਚ ਕਰਨ ਦਾ, ਸੈਂਟਰ 'ਚ ਕੰਧ ਕਰੀ ਹੋਈ, ਦੱਸ ਮੈਨੂੰ ਆਹ।
ਉਹੀ ਤਾਂ ਮੈਨੂੰ ਨੀ ਸਮਝ ਆਉਂਦੀ।
ਵੀ ਕਿਹੜਾ ਇੰਜੀਨੀਅਰ ਦਾ ਇਹ?
ਹੈਂ?
ਪਤਾ ਨਹੀਂ ਯਾਰ ਕਿਆ ਸੋਚ ਕਰੀ ਆ ਬਾਈ। ਨਾਲੇ ਯਾਰ ਜਿਹੜੇ ਇਹੋ ਜਿਹਾ ਵੀ ਕੰਮ ਹੁੰਦਾ, ਜਿਹੜੇ ਬਈ ਨਾਲ ਪਿੰਡ ਲਾ ਦੇ ਦੋ ਪਿੰਡ, ਬੰਦੇ ਨੂੰ ਪੁੱਛਣਾ ਚਾਹੀਦਾ।
ਪਹਿਲਾਂ ਸਰਕਾਰਾਂ ਯਾਰ ਨਦੀ ਬੰਨ੍ਹੀ ਹੋਣੀ ਆ ਇਹ, ਉਹਨਾਂ ਨੇ ਪੀਜਨ ਦੇਖੋ ਕਿਹੜੇ ਹਿਸਾਬ ਨਾਲ ਲਾਏ ਤੇ ਵੀ ਸੈਂਟਰ ਮਾ ਪਾਣੀ ਰਹੇ।
ਹਿੱਲੇ ਨਹੀਂ ਦੇ ਲਾ।
ਸਾਈਡਾਂ ਲਾਏ ਤੇ ਉਹਨੇ ਬੰਨਾਂ ਇਹਨਾਂ ਨੇ ਗੱਭੇ ਲਾਤੇ।
ਸਾਈਡਾਂ ਲਾਏ ਤੇ।
ਪਤਾ ਨਹੀਂ ਯਾਰ, ਪਤਾ ਨਹੀਂ ਕਿਹੋ ਜਿਹਾ ਹੋਣਾ।
ਹੈਂ?
ਪਰ ਇਹ ਕੰਮ ਬਾਈ ਜਿਹੜੇ ਨਾਲ ਦੇ ਚਾਰ ਪਿੰਡ ਆ, ਉੱਥੇ ਪਹਿਲਾਂ ਸਰਪੰਚ ਨੂੰ ਪੁੱਛੇ।
ਹਾਂ।
ਵੀ ਅਸੀਂ ਵੀ ਕੰਮ ਕਰਨ ਲੱਗੇ, ਸਾਨੂੰ ਖਤਰਾ ਨਹੀਂ ਕੋਈ।
ਹਾਂ।
ਹੁਣ ਜੇ ਮੰਨ ਲਾ ਇਹਦੀ ਵਜ੍ਹਾ ਨਾਲ ਇੱਧਰ ਨੂੰ ਪਾਣੀ ਟੁੱਟ ਗਿਆ।
ਆ ਤੇਰੇ ਸਾਹਮਣੇ ਬਾਈ ਨਹੀਂ ਵਾਢਾ।
ਆ ਪਿੰਡ ਕੇ ਦੂਰ ਆ, ਆਹ ਪਿੰਡ ਨਾਲ।
ਆ ਗਿਆ ਸਾਹਮਣੇ।
ਜੇ ਪਿੰਡ ਨੁਕਸਾਨ ਹੋ ਗਿਆ, ਫਿਰ ਕੌਣ ਜ਼ਿੰਮੇਵਾਰ ਹੈ?
ਉਹ ਤਾਂ ਹੈ ਯਾਰ, ਉਹ ਢਾਂਗਾਂ ਹੁਣ ਲੱਗੀਆਂ ਪਿਆ ਪੁਰਾਣੀਆਂ, ਦੇਖ ਲੈ ਕਿ ਬੰਨਾਂ 'ਤੇ ਲੱਗਿਆ ਪਿਆ ਪੱਥਰ।
ਉਹ ਤਾਂ ਬੜੇ ਐਨ ਘੈਂਟ ਲੱਗੇ ਵੇ, ਉਹ ਤਾਂ ਹਿਲਦੇ ਵੀ ਦਿਖਦਾ ਨਹੀਂ ਉਹ।
ਹਿੱਲਦੇ ਨਹੀਂ ਆ, ਉਹ ਪੁਰਾਣੇ ਲੱਗੇ।
ਉਹ ਐਨ ਲਾਏ ਵੇ ਉਹਨੇ ਜਮਾ ਕੇ ਵੀ।
ਬਹੁਤ ਡੂੰਘੇ।
ਵੀ ਪਾਣੀ ਥੋੜਾ ਜੇ ਆੜ ਵੱਜਣੀ ਤਾਂ ਉਰੇ ਆ ਕੇ ਆੜ ਵੱਜੂਗੀ, ਪਾਣੀ ਸੈਂਟਰ ਚ ਰਹੂਗਾ।
ਉਹ ਤਾਂ ਬਹੁਤ ਡੂੰਘੇ ਆ, ਉਹਦੇ ਥੱਲੇ ਤਾਂ ਪੌੜਾ ਬੜੇ ਬੜੇ ਪੌੜਾ ਆ ਜਿਹੜੇ ਥੱਲੇ ਐ ਗੋਲ ਧਰੇ ਤੇ ਉਹਦੇ ਉਹ ਪੱਥਰ ਜਿਹਨੇ ਵਾ ਫਿਰ ਇਹ। ਉਹ ਭਾਲ ਪਤਾ ਲੱਗਦਾ ਇਹ।
ਓਏ ਭਾਈ, ਉਹ ਵੀ ਲੱਗੇ ਭਰਨ। ਨਹੀਂ ਲੈ। ਉਰੇ ਬਈ।
ਹੁਣ ਤਾਂ ਦਿਨ ਹੈ, ਬੰਦਾ ਰਾਤ ਨੂੰ ਕਿਆ ਕਰੇ?
ਰਾਤ ਨੂੰ ਐਮਰਜੈਂਸੀ ਪੈ ਜਾਵੇ ਕੋਈ।
ਅੱਗੇ ਬਾਈ ਉੱਤੇ ਵੀ ਘੁਮਾ ਲਿਆਉਣਾ ਤਾਂ ਕੈਮਰਾ, ਮੁੰਡਾ ਡੁੱਬ ਗਿਆ ਉੱਥੇ। ਘਰਦਿਆਂ ਨੇ ਰਾਟ ਪਾਇਆ ਵਿਚਾਰਿਆਂ ਨੇ। ਮਾਤਾ ਹੀ ਸੀ ਵਿਚਾਰੇ ਦੀ।
ਉੱਥੇ ਯਾਰ ਮੈਂ ਜਾਇਆ ਆ, ਮੈਂ ਕਾਹਨੂੰ ਬਣਾਉਣੀ ਵੀਡੀਓ, ਚੰਗਾ ਨੀ ਲੱਗਦਾ ਉੱਥੇ। ਨੁਕਸਾਨ ਹੋਇਆ ਇੱਕ ਐਡਾ ਬੜਾ।
ਡੋਲੀਏ ਲੱਗੇ ਵੇ ਆ।
ਆ ਲੱਗੇ ਤਾਂ ਹੋਏ ਦੇ ਹਾਂ। ਮੈਂ ਕਿਹਾ 27, 28 ਸਾਲ ਦਾ ਮੁੰਡਾ ਨਾ ਉਹ।
ਹਾਂ।
ਕਿਤੇ ਗਾਹਾਂ ਲੱਗਿਆ ਹੋਣਾ ਜੇ, ਹਨਾ?
ਜਿਹੜਾ ਯਾਰ ਆਹ ਜਾਂਦੀ ਨਹੀਂ ਆਪਾਂ ਸੁਰਤਾਪੁਰ ਤੇ ਜਿਹੜਾ ਉੱਪਰ ਚੜ੍ਹਦਾ।
ਆਉਂਦੇ ਜਦ ਟਰਾਲੇ ਭਰ ਕੇ ਲੈ ਗਏ ਤੇ ਮਿੱਟੀ ਦੇ।
1 ਕਿਲੋਮੀਟਰ।
ਹਾਂ, ਹਾਂ।
ਉਹ ਜਿਹੜਾ ਸੁਰਤਾਪੁਰ ਦੇ ਵਿੱਚੋਂ ਨਿਕਲਦਾ ਹੈ ਰਸਤਾ।
ਹਾਂ, ਹਾਂ।
ਟੱਪ ਕੇ।
ਹਾਂ, ਹਾਂ।
ਪੁਲੀ ਲੱਗੀ ਜਿੱਥੇ।
ਉੱਥੇ ਹੈ। ਪੁਲੀ ਕੋਲ ਨਹੀਂ, ਉਰਾਂ ਹੋਇਆ।
ਪੁਲੀ ਤਾਂ ਬਹੁਤ ਦੂਰ ਚਲੇ ਗਈ।
ਪੁਲੀ ਤਾਂ ਪਰਾਂ।
ਉਰਾਂ ਯਾਰ, ਉਰਾਂ ਸੁਰਤਾਪੁਰ ਸਟਾਰਟ ਹੁੰਦਾ ਤੇ ਅੰਦਰ
ਇਹ ਤਾਂ ਸੁਰਤਾਪੁਰ ਸਟਾਰਟ, ਸੁਰਤਾਪੁਰ ਆ ਗਿਆ ਪਿੰਡ, ਉਹ ਤਾਂ ਗਾਹਾਂ ਇੱਕ ਰਸਤਾ ਇੱਧਰ ਨੂੰ ਜਾਂਦਾ ਗੜ੍ਹੀ ਜਿੰਨੀ ਨੂੰ।
ਉਹ ਆਹੋ, ਉੱਥੇ ਦੀ ਮਿੱਟੀ ਚਕਾਈ ਦੀ ਆ, ਟਰਾਲੇ ਲੈ ਗਏ ਤੇ ਮੈਂ ਦਿੰਦਾ। ਚਲੇ
ਉਹਦੇ ਪੁਲੀ ਥੋੜੀ ਉੱਥੇ।
ਪੁਲੀ ਗਾਹਾਂ ਹੈ ਉਹ।
ਉਹ ਪੁਲੀ ਤੋਂ ਗਾਹਾਂ ਏ।
ਪੁਲੀ ਤਾਂ ਉਹ ਚਲੇ ਗਈ ਸਾਡੀ ਜ਼ਮੀਨ।
ਉਹਦਾ ਐਂਡ ਚ ਚਲੇ ਗਈ ਆ। ਇਹ ਤਿੰਦੇ ਜ਼ਮੀਨ ਰਸਤਾ ਜਾਂਦਾ ਉਰੋਂ।
ਹਾਂ, ਜਿੱਥੇ ਤਿੰਦੇ ਜ਼ਮੀਨ ਜਾਂਦੇ ਤੇ।
ਰਸਤਾ ਜਾਂਦਾ ਤਾ ਉੱਥੇ ਆ। ਉਹ ਪਤਾ ਉਰੇ ਕੋਈ ਕੋਤੀ ਯਾਰ, ਕੋਤੀ ਸੂਈ ਤੀ। ਉਹਨੂੰ ਦੁੱਧ ਪਾਉਂਦਾ, ਰੋਟੀ ਰੋਜ਼ ਖਿਲਾਉਂਦਾ।
ਅੱਛਾ।
ਅੱਜ ਵੀ, ਹੁਣ ਵੀ ਆਇਆ ਪਤਾ ਖਿਲਾਉਣਾ। ਆ ਕੇ ਪਾ ਕੇ ਵਾਪਸ ਜਾਣ ਲੱਗਿਆ ਤਾ।
ਅੱਛਾ।
ਜਿਹੜੇ ਆਹ ਮੈਂ ਕਹਿੰਦਾ ਇਹ ਪਤਾ ਨਹੀਂ ਉੱਪਰੋਂ ਪਾਣੀ ਟੱਪਦਾ ਉਹਦੇ।
ਅੱਛਾ।
ਉਹ ਬਸ ਇੰਨੇ 'ਚ ਫਾਲ ਵੱਜੀ, ਉਹ ਹੇਠਾਂ ਗੇਰ ਲਿਆ ਫਾਲ ਨੇ। ਮੁੰਡੇ ਵੀ ਸਾਰੇ ਖੜੇ ਨਾਲ, ਰੌਲਾ ਬਹੁਤ ਪਾਇਆ। ਰੋਕੀ ਵੀ ਗਏ, ਕਹਿੰਦੇ ਰਹਿਣ ਦੇ, ਉੱਧਰ ਰਹਿ ਵੀ ਤੈਨੂੰ ਉੱਪਰ ਨੂੰ ਘੁੰਮ ਕੇ ਲੈ ਜਾਂਦੇ ਆ ਕੇ।
ਆਹੋ ਵੀ ਠੀਕ ਹੈ।
ਮੰਨੇ ਨਹੀਂ।
ਇਹ ਕਹਿੰਦੇ ਇੱਧਰ ਲਾਉਣਾ।
ਬਾਕੀ ਹਾਲੇ ਤੱਕ ਮਿਲਿਆ ਹੈ ਨਹੀਂ, ਦੇਖਦੇ ਆ ਕਿਆ ਬਣਦਾ।
ਕੋਈ ਚੱਕਰ ਹੀ ਨਹੀਂ।
ਹਾਂ ਯਾਰ, ਕਿੱਥੇ ਲਾਉਣੀ ਬਾਈ ਆਹ?
ਇੱਥੋਂ ਗੇਰ ਜਿਹੜੇ ਇਹਨਾਂ ਦੇ ਪਾਉਣ ਲੱਗੇ ਨੇ, ਗੇਰ ਲੈਣੀ ਆ।
ਪੱਥਰਾਂ ਪਰ ਜਾਊਂਗਾ।
ਨਾ, ਨਾ, ਗੇਰ ਤਾਂ ਗੇਰਨੀ ਪੈਣੀ। ਵਿੱਚ ਪੱਥਰ ਪਾਉਣ ਲੱਗੇ ਤਾਂ ਗੇਰ ਦੇਣੀ ਇਹਨਾਂ ਨੇ, ਇਹਨਾਂ ਦੇ ਆਪ ਗੇਰ ਦੇਣਾ। ਆਪ ਗੇਰਨਾ ਥੱਲੇ ਕੋਈ।
ਨਾ ਗੇਰ ਰੇੜੀ ਉਹਰੇ, ਉਹ ਖਾਲੀ ਖਾਲੀ ਜਿਹਨੂੰ ਗੇਰ ਲਾ।
ਉਹ ਮੈਂ ਤਾਂ ਕਹਿੰਦਾ ਉਹਦੇ ਉੱਪਰ ਰੱਖੋ ਪੱਥਰਾਂ ਦੇ ਇਹਨੂੰ।
ਨਹੀਂ, ਨਹੀਂ, ਪਾਲੀ ਸਾਈਡ ਲਾਓ। ਬਸ, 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 ਜੱਜੂ ਇੰਨਾ ਨਾ ਕਰ।
ਤੇ ਲਾ ਦੇ ਫਿਰ ਹੁਣ।
ਚੱਕੀ ਦੇ।
ਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਫਿਰ ਠੀਕ ਆ?
ਵਧੀਆ, ਵਧੀਆ।
ਗਰਾਊਂਡ ਕਿ ਨਹੀਂ ਘੁੰਮਿਆ ਆਇਆ?
ਹਾਂ, ਹਾਂ। ਜਾਇਆ, ਉੱਥੇ ਤੇ ਆਇਆ।
ਹਾਂ। ਚਾਰ।
ਉਹਨੇ ਭੇਜੇ ਤੇ ਮੈਂ ਡੱਕੇ ਕੱਢ ਦੇ ਉੱਥੇ ਅੱਜ। ਜਿਹੜੇ ਥੱਲੇ ਜੜੇ ਆ, ਹਿਓ ਬਹੁਤ ਆ ਕਹਿੰਦਾ। ਛਿਲਕਾ।
ਹਾਂ, ਹਾਂ।
ਤੇਰਾ ਵੀ ਬਹੁਤ ਆ ਉੱਥੇ। ਮੈਂ ਸਮਝ ਫੇਰ ਜਾ ਸੱਤ ਚੜ ਜਾ। ਚਲੋ। ਡੌਲਾ ਡੂਲਾ ਕਰਿਆ ਤਾ ਸਾਰੀ ਸਾਈਡ ਵਾਲੇ।
ਅੱਛਾ।
ਹੋਰ ਕਿਆ?
ਨਬੇੜਿਆ ਮੈਂ ਦੇਖਿਆ ਉੱਥੇ।
ਆਹੋ, ਡੌਲਾ ਕਰਿਆ ਆ, ਪਾਣੀ ਕਹਿੰਦਾ ਉਨਾ ਹੀ ਖੜਾ ਹੈ, ਘਟਿਆ ਨਹੀਂ।
ਪਾਣੀ ਨਹੀਂ ਘਟਣਾ ਹੈਗਾ।
ਹੁਣ ਨਹੀਂ ਘਟਣਾ ਉੱਥੇ।
ਕੱਦੂ ਤਾਂ ਨਹੀਂ ਕੈੜਾ ਹੋਇਆ ਵਿੱਚ?
वो खबल हटाया नहीं।
ਖੇਤ ਮੇਂ ਤੋ ਨਹੀਂ ਕੈੜਾ ਹੁਆ?
नहीं, बीच में नहीं।
ਆਹ ਦੇ ਜਿੰਦਾ ਕਿੱਥੇ ਗਿਰਿਆ ਵੇਲੇ। ਇਹਨੂੰ ਚੱਕ ਕੇ ਮੇਰੇ ਸ਼ੈੱਡ 'ਚ ਲਾਇਆ।
ਮੈਂ ਤਾਂ ਲੁਕੋਇਆ ਵਾ ਤਾਂ ਇਹ।
ਮੈਂ ਆਪਣੇ ਸ਼ੈੱਡ 'ਚ ਲੈ ਜਾਣਾ, ਲੱਭਣਾ ਨਹੀਂ ਦੇਣਾ ਕਿਸੇ ਨੂੰ। ਹੁਣ ਨਹੀਂ ਤੁਹਾਨੂੰ ਮਿਲਣਾ ਇਹ।
ਲੈ ਜਾ।
ਹੁਣ ਤੁਹਾਨੂੰ ਕਣਕ 'ਚ ਮਿਲੇ ਕਰਨਾ ਇਹ।
ਨਾਲੇ ਰੇਹੜੀ ਪਰ ਲੱਦ ਕੇ ਭੇਜ ਦੇਣਾ ਸੀ।
ਹਾਂ, ਸਿਰਫ ਖੜਾ ਦੇ, ਖੜਾ ਦੇ।
ਸਾਡੇ ਫਾਲੇ ਵੀ ਲੈ ਜਾ, ਉੱਥੇ ਖੜਾ ਲਈ। ਠੀਕ ਨਹੀਂ ਵਾਲੇ।
ਜਿਹੜਾ ਸਮਾਨ ਖੜਾਉਣਾ ਖੜਾ ਦੇ।
ਤਵੀਆਂ ਤੁਵੀਆਂ ਤੇਰੇ ਕੀ ਨਹੀਂ ਛੱਡਿਆ ਹੋਣੀ ਆ।
ਜਾਂ ਛੱਡਿਆ।
ਹਾਂ, ਠੀਕ ਨਹੀਂ ਗੱਲ।
ਤੈਨੂੰ ਕਹਿ ਤਾਂ ਰਿਹਾ ਵੀ ਛੱਡਿਆ।
ਹਾਂ, ਬਥੇਰਾ ਬੜਾ ਸ਼ੈੱਡ ਆ ਹੁਣ।
ਬਹੁਤ ਬੜਾ ਸ਼ੈੱਡ ਆ, ਰੱਬ ਦੀ ਕਿਰਪਾ ਹੈਗਾ। ਛੱਡਿਆ ਜਿਹੜਾ ਕੋਈ ਛੱਡ ਕੇ ਆਉਣਾ ਤਾਂ। ਆ ਜਿੰਦਾ ਤਾਂ ਮੈਂ ਚੱਕ ਲੈ ਜਾਣਾ ਧੋ ਕੇ।
ਅਸੀਂ ਖੋਲ ਦੇਣੇ ਅੰਦਰ। ਤਵੀਆਂ ਤੇਰੇ ਕੀ ਨਹੀਂ ਖੜਾਇਆ ਹੋਣੀ।
ਧੋ ਕੇ ਅੰਦਰ ਲਾ ਦੇਣਾ ਉੱਥੇ ਇਹ ਸ਼ੈੱਡ। ਤੇਰਾ ਜਿੰਦਾ ਹੁਣ ਤਾਂ ਆਪਾਂ ਨੂੰ ਚਾਹੀਦਾ ਇਹ ਕਣਕ ਵਿੱਚ।
ਹੈਂ?
ਕਣਕ 'ਚ ਚਾਹੀਦਾ, ਹੁਣ ਕਿਹੜੇ ਚਾਹੀਦਾ?
ਹੁਣ ਨਹੀਂ ਚਾਹੀਦਾ।
ਜ਼ਰੂਰੀ ਆਪਾਂ ਖਰਾਬ ਕਰਨਾ ਬਾਹਰ।
ਖੜਾ ਲੈਣਾ ਇਹ।
ਨਾ, ਨਾ, ਠੀਕ ਆ।
ਉਹ ਤਾਂ ਮੈਂ ਉਧਰ ਸਾਈਡ ਪਰ ਖੋਲਤਾ। ਪਹਿਲਾਂ ਤਾਂ ਕੱਖ ਵੀ ਨਹੀਂ ਜਿੱਧਰ ਖੋਲਿਆ।
ਹਾਂ, ਉਧਰ ਤਾਂ ਹੈ ਨਹੀਂ ਤੇ ਮੈਂ ਦੇਖਿਆ।
ਹੋਇਆ 5-6 ਦਿਨ, 6-7 ਦਿਨ ਤੇ। ਕੱਖ ਦੇ ਕਿਹੜੇ ਹਿਸਾਬ ਨਾਲ ਵਧਿਆ।
ਅੱਜ ਲੱਗ ਗਏ ਪਨੀਰੀ ਪੱਟਣ।
ਹਾਂ, ਪੱਟ ਲਈ ਬਸ, 1.5 ਕਿੱਲਾ ਰਹਿ ਗਿਆ ਸਮਝ, ਕੱਲ ਤੇ ਬਗਾਦ।
ਬਾਈ, ਝੱਲੀਆਂ ਵੀ ਲਾਉਂਗੇ?
ਝੱਲੀਆਂ ਕਿਹਾ ਤਾਂ ਵੀ ਪੱਟ ਲੋ।
ਹਾਂ।
ਵੀ ਕੱਲ ਨੂੰ ਅਸੀਂ ਕੱਦੂ ਜਦੇ ਕਰਨਾ, ਕਹਿੰਦੇ ਲਾਈਟ ਨੱਠਦੀ ਹੈ।
ਹਾਂ।
ਜਦੇ ਕੱਦੂ ਕਰਨਾ, ਕਹਿੰਦਾ ਸਾਰੀ 2 ਦਿਨ ਖੜ ਜਾ।
ਇੱਧਰ ਲਵਾ ਲਾ ਰੇਤਾ।
ਆਹ ਲਵਾ ਦਈਏ, ਆਪ ਇਕੱਠਾ ਹੀ ਲਵਾ ਦੂੰਗੇ।
ਆਹੋ, ਨਾਲੇ ਮੱਕੀ ਵਿਹਲੀ ਹੋ ਜੂ।
ਉਹਨੂੰ ਕਹਿ ਕੇ ਰੱਖ ਦੂਏ ਨੂੰ ਵੀ।
ਦੂਇਆਂ ਕੋਲ ਤਾਂ ਹਜੇ ਇੱਧਰ ਲੱਗੇ ਵੀ ਅਸੀਂ ਨਾ।
ਕਹਿ ਕੇ ਰੱਖ, ਉੱਤੇ ਲਾ ਦਿੰਦੇ 3 ਵਿੱਘੇ।
ਕਦ?
ਪਰਸੋਂ ਚੌਥੇ ਨੂੰ, ਪਰਸੋਂ ਨੂੰ।
ਅੱਜ ਜਾ ਕੇ ਪਤਾ ਕਰ ਲੂੰਗਾ, ਹੁਣ ਮੈਂ ਮੋਟਰ ਬੰਦ ਕਰਨ ਜਾਣਾ।
ਨਹੀਂ, ਅਸੀਂ ਕੱਦੂ ਕਰ ਦੇਣਾ ਕੱਲ ਨੂੰ।
ਉੱਧਰ ਵੀ ਲਾਉਣਾ ਨਾ ਇਹਨਾਂ ਨੇ।
ਨਿਬੇੜੀਏ ਕੰਮ।
ਉੱਧਰ ਵੀ ਲਾਉਂਦੇ ਆ, ਉੱਧਰ ਰੱਬੀ ਦੇ ਲਾਉਂਦੇ ਆ ਉੱਥੇ।
ਵਾਹ, ਰੱਬੀ ਦੇ ਕੱਲ ਨੂੰ ਨਿਬੜ ਜਾਣਾ ਯਾਰ।
ਨਿਬੜ ਜਾਣਾ?
ਹਾਂ, ਇੰਨਾ ਕਿੰਨਾ ਕੁ ਰੱਬੀ ਦੇ ਆ।
ਅੱਜ ਪਤਾ ਨਹੀਂ ਕਿੱਧਰ ਖਰੇ ਗੁਰਮੁਖ ਦੇ ਆ। ਚੱਲ ਕੋਈ ਨਹੀਂ, ਲਵਾ ਦੂੰਗੇ ਵਿੱਚ ਨੂੰ, ਕਹਿ ਦਿੰਦੇ ਆ ਜਾ ਕੇ।
ਆਹ ਕਹਿ ਦੀ ਕਿ ਉੱਧਰ ਲਾਉਣਾ ਕਿ ਉੱਥੇ 3.5 ਵਿੱਘੇ।
ਇਹਨਾਂ ਨੂੰ ਕਹਿ ਪੱਧਰ ਤੇ ਪੱਟਿਓ, ਪਨੀਰੀ ਤੇਰੀ ਬਚ ਜਾਣੀ ਇਹ ਵੀ।
ਬਚੂਗੀ?
ਹਾਂ।
ਨਹੀਂ ਬਚਦੀ।
ਸਰ ਜਾਣਾ ਤੇਰਾ ਮਤਲਬ ਕਹਿਣ ਦਾ ਹਾਂ, ਉਹ ਦੋ ਹੀ ਚਾਹੀਏ, ਚਾਰ ਗੁੱਛੀਆਂ ਬਚੇ ਤੇਰਾ।
ਸਰ ਜਾਣਾ ਮੇਰਾ, ਬਚਣੀ ਪੱਟ ਲੇਗਾ ਬੋਲੇ ਅੱਜ ਕੋਈ ਪਨੀਰੀ ਪੱਟੀ ਵੀ ਹੈ।
ਇਹਨੂੰ ਕਿਆ ਪਤਾ ਵਿਚਾਰੇ ਨੂੰ, ਇਹਨੂੰ ਸੁਣਿਆ ਹੀ ਨਹੀਂ।
ਨਹੀਂ ਤਾਂ ਉਰੇ। ਇਹ ਨਹੀਂ ਤਾਂ ਕੋਈ ਪੱਟ ਕੇ ਲਗਾ, ਉਹ ਤਾਂ ਅੱਗੇ ਨਵੀਆਂ ਪਈਆਂ ਵੀ ਆ ਉਹਦੇ।
ਚੱਲ ਆ ਜੜਾਂ ਦਾ ਇੱਕ ਫਾਇਦਾ ਤਾਂ ਹੋਊਗਾ ਹੁਣ। ਸਿਆਲ ਚ ਧੂਣੀ ਚੱਲੂ।
ਆ ਤਾਂ ਗੁਰਦੁਆਰੇ ਬਹੁਤ, ਗੁਰਦੁਆਰੇ ਬਹੁਤ ਸੜਕੀ ਅਸੀਂ ਅਖੰਡ ਪਾਠ ਖੋਲਿਆ ਪਿਆ ਤਾ। ਨਹੀਂ ਤਾਂ ਜੜ ਬਹੁਤ ਪਈ, ਉਹ ਸਹੀ ਜੜਾਂ ਹੀ ਪਈਆਂ।
ਜੜ ਕੰਮ ਬਹੁਤ ਕਰਦੀ ਆ।
ਜੜ ਤਾਂ ਕੰਮ ਕਰਦੀ, ਚੁੱਲ੍ਹਾ ਕੋਈ ਬਾਲਦੇ ਨਹੀਂ ਘਰਾਂ ਯਾਰ। ਸਿਆਲ ਮੈਂ ਬਾਲਣਾ ਹੁਣ। ਹੁਣ ਨਾ ਇਹਨੂੰ ਵੱਢਣ ਦੀ ਲੋੜ ਹੈ, ਨਾ ਕਾਹੇ ਦੀ, ਹੈ ਕਿ ਨਹੀਂ? ਵਾਹ।
ਚੱਲ ਵਧੀਆ ਬਣ ਗਿਆ।
ਹੋਰ।
ਮੱਕੀ ਲੱਗ ਗਈ, ਦੇਖ ਲੈ ਪੀਲੀ ਜੀ ਹੁਣ।
ਮੱਕੀ ਤਾਂ ਬਸ 2-3 ਦਿਨ ਬਾਅਦ ਸੁੱਕ ਜਾਣੀ ਇਹ।
ਸੁੱਕਣੇ ਨੂੰ ਤਿਆਰ ਆ।
ਮੈਂ ਤਾਂ ਦੇ ਦਿੱਤੀ ਛੂਟ, ਮੈਂ ਵੱਢ ਲਓ ਜਿਹਨੇ ਵੱਢਣੀ ਹੈ।
ਤੈਨੂੰ ਮੈਂ 5 ਤਰੀਕ ਕਿਹਾ ਤਾਂ 5 ਆਈ ਨਹੀਂ ਹੈਗੀ ਹਲੇ।
5 ਦਾ ਹੀ ਤਾਂ ਸੁੱਕ ਜਾਣਾ।
ਮੈਂ ਤੈਨੂੰ ਕਿਹਾ, ਸੱਚ ਬੋਲਿਆ ਤਾਂ ਕਿ ਨਹੀਂ?
ਹਾਂ।
ਤੈਨੂੰ 5 ਤਰੀਕ ਕਿਹਾ ਤਾਂ ਮੈਂ।
ਉਹ ਅਸਲ ਮਾ ਨਾ ਹਸਵੀਰ ਮੈਨੂੰ ਕਹੀ ਗਿਆ, ਕਹਿੰਦਾ ਰਹਿਣ ਦੇ ਜਾਥੇ ਹੀ, ਕਹਿੰਦਾ ਆਪਣੇ ਬਾਡਾ ਲਾਉਣਾ, ਕਹਿੰਦਾ ਉਹੀ ਕੰਮ ਹੋ ਜਾਣਾ ਮੀਂਹ ਵਾਲਾ ਹੀ।
ਹਜੇ ਤੂੰ ਝੱਲੀਆਂ ਬੀਜ ਲੈਂਦਾ।
ਉੱਥੇ ਠੀਕ ਸੀ।
ਚੰਗਾ ਰਹਿਣ ਦਾ, ਚਾਹੇ ਉੱਥੇ 10 ਦਿਨ ਨੂੰ ਜੀਰੀ।
10 ਦਿਨ ਲਾ ਲੈਂਦਾ ਜੀਰੀ।
ਕਿਸੇ ਪਾਸੇ ਤੇ ਪਨੀਰੀ ਲੈ ਕੇ ਲਾ ਲੈਂਦਾ।
ਪਾਣੀ ਨਹੀਂ ਖੜਦਾ।
ਉੱਥੇ ਪਾਣੀ ਨਹੀਂ ਖੜਦਾ।
ਗੱਲ ਤਾਂ ਤੇਰੀ ਪੱਕੀ ਹੈ। ਉਹ ਗਲਤ ਨੇੜੇ ਕਰਕੇ ਲਾਲਚ ਕਰ ਨੇੜੇ ਦਾ ਲਾਲਚ ਜਾਂਦਾ ਵੀ ਉੱਥੋਂ ਟਰੈਕਟਰ ਲੈ ਕੇ ਜਾਊਂਗਾ, ਇੱਥੇ
ਇੱਥੇ ਤੂੰ ਨੇੜੇ ਦਾ ਲਾਲਚ ਉਹੀ ਕਹਿੰਦਾ ਵੀ ਨੇੜੇ ਦਾ ਲਾਲਚ ਕਰ ਜਾਂਦਾ।
चौरस रहता तब तो कोई बात ही नहीं रहता, तब तो बस।
ਹੋਰ।
ਮੇਰੇ ਵਰਗਾ ਵੀ ਉੱਥੇ ਵੱਢ ਲੈਂਦਾ 4 ਦਿਨ ਉੱਚੀ ਜਗ੍ਹਾ।
ਹਾਂ, ਤੇਰੇ ਖਰੀਆਂ ਹੋਇਆ, ਤੂੰ ਪਾਣੀ ਮਾਰਾ ਵੱਢੀ ਅਸੀਂ।
ਉਹ ਮੈਂ ਹੁਣ ਉੱਧਰ ਲੇਤਾ ਲਈ, ਤੈਨੂੰ ਦੱਸਿਆ ਤਾਂ ਹੈਗਾ।
ਹਾਂ।
ਰੋਡਵੇ ਤੇ ਵੱਢਦਾ ਨਹੀਂ ਹੈਗਾ।
ਉਹਦੇ ਕੇ ਧਾਨ ਲਾਉਣੇ ਆ?
ਹਾਂ।
ਧਾਨ ਲਾਉਣੇ ਉਹਨੂੰ ਵੀ?
ਹਾਂ।
ਵੱਢਣ ਜਿਹੜੀ ਲੱਗਦੀ ਮੈਨੂੰ ਉਹ।
ਚਰੀ ਹੋਈ ਹੈ, ਬਹੁਤ ਕੰਮ ਦੀ ਆ।
ਅੱਛਾ।
ਹਾਂ।
ਤਾਂ ਉੱਧਰ ਲਿਆਉਂਦਾ ਤੂੰ, ਤਾਂ ਹੀ ਜਿਹੜਾ ਤਿੰਨੇ ਬਾਪ ਪੁੱਤ ਭਰੀਆਂ ਉੱਥੇ ਸਵੇਰੋਂ। ਬਾਬਾ, ਪੋਤਾ, ਮੁੰਡਾ।
ਬਾਪੂ ਕਹਿੰਦਾ ਮੈਂ ਘੁੰਮ ਕੇ ਆਉਣਾ। ਮੈਂ ਚੱਲ ਭਾਈ, ਤੈਨੂੰ ਵੀ ਘੁਮਾ ਲਿਆਉਂਦਾ।
ਘੁਮਾ ਲਿਆ, ਘੁਮਾ ਲਿਆ।
ਦੱਲੀ ਫੋਨ ਕਰਦਾ।
ਦੱਲੀ ਨੇ ਕਰਨਾ ਹੀ ਆ ਹੁਣ।
ਮੈਂ ਤੈਨੂੰ ਵੀ ਘੁਮਾ ਲਿਆਉਂਦਾ, ਬੈਠ ਰੇੜੇ ਪਰ, ਸਕੂਟਰੀ ਪਰ ਤਾਂ ਨਹੀਂ ਜਾ ਹੁੰਦਾ।
ਰਾਤ ਆਏ ਤਾਂ ਵੀ ਮੀਂਹ ਬਹੁਤ ਪਊਗਾ, ਆਪਣੇ ਬਚਾ ਗਿਆ ਰਾਤ।
ਹਾਂ।
ਹੈ ਕਿ ਨਹੀਂ? ਬੱਦਲ ਹੁਣ ਵੀ ਬਹੁਤ ਹੈ ਆ।
ਉਹ ਬੱਦਲ ਦਾ ਹੁਣ ਮੇਰੀ ਗੱਲ ਸੁਣ ਲੈ, ਇਹ ਦਿਨਾਂ 'ਚ ਬੱਦਲ ਤਾਂ ਰਹਿਣਾ ਹੀ ਰਹਿਣਾ ਹੈ।
ਹੁਣ ਹਿਸਾਬ ਦਾ ਹੀ
ਮੀਂਹ ਹਿਸਾਬ ਦਾ ਹੀ ਚਾਹੀਦਾ, ਬੱਦਲ ਤਾਂ ਰਹਿਣੇ ਹੀ ਰਹਿਣੇ ਆ। ਮੌਨਸੂਨ ਆਏ ਵੇ ਆ, ਬੱਦਲ ਦੇਖੀ, ਇਹਨੇ ਤੈਨੂੰ ਗਾਹਾਂ ਕੀ ਕਰਨਾ ਰੋਜ਼ ਬੱਦਲ।
ਆਹ ਆਈ ਵੀ ਆ, ਉਧਰ ਹੀ ਤਾਂ ਨਹੀਂ ਆਈ?
ਉਧਰ ਹੀ ਮੈਂ ਦੇਖੀ, ਮੈਂ ਇੱਧਰ ਹੀ ਦੇਖ ਕੇ ਆਇਆ ਤਾਂ। ਇਹਨੇ ਤਾਂ ਬੱਦਲ ਨੇ ਆਜੇ ਕਰਨਾ, ਪੈਣਾ ਹੈ ਨਹੀਂ, ਚਮਕੀ ਜੀ ਜਾਇਆ ਕਰਨਾ, ਗਰਜੀ ਜਾਇਆ ਕਰਨਾ, ਸਾਰਾ ਕੁਝ ਕਰੀ ਜਾਇਆ ਕਰਨਾ। ਆਹੀ ਟਾਈਮ ਰਹਿੰਦਾ, ਨੈਟ ਨੇ ਰੋਜ਼ ਦੱਸੀ ਜਾਣਾ ਵੀ
ਉਹ ਦੱਸੀ ਜਾਣਾ, ਭਾਰੀ ਤੇ ਭਾਰੀ ਵਰਖਾ ਆਏ ਆਏ।
ਅੱਧਿਆਂ ਨੇ ਪਾਣੀ ਨਹੀਂ ਲਾਉਣਾ, ਅੱਧਿਆਂ ਨੇ ਰੇਹ ਨਹੀਂ ਪਾਉਣਾ, ਪੈਂਦਾ ਹੈ ਨਹੀਂ। ਆਹ ਕੁਝ ਕਰੀ ਜਾਂਦਾ ਇਹ।
ਚੰਗਾ ਸਾਲਾ ਧਾਨਾਂ ਦਾ ਕੰਮ ਨਿਬੜੇ, ਗੰਨਾ ਬਣਾਈਏ ਯਾਰ। ਭਈਏ ਧਾਨ ਵਾਲੇ ਵਿਹਲੇ ਹੋਣੇ ਤਾਂ ਗੰਨਾ ਬੰਨ ਹੋਣਾ।
ਗੰਨੇ ਨੂੰ ਲੱਭਦੇ ਆ ਭਈਏ ਯਾਰ।
ਦੇਖ ਲੈ ਜੇ ਕੋਈ ਮਿਲਦੇ ਆ ਗੰਨਾ ਸਾਲਾ, ਜੇ ਹਵਾ ਹਵਾ ਆ ਗਈ ਨਾ, ਗੰਨਾ ਗਿਰ ਜਾਣਾ, ਕੁਛ ਨਹੀਂ ਬਣਨਾ ਫਿਰ।
ਹੁਣ ਕਰਾਂਗੇ, ਮੈਂ ਉਹਨੂੰ ਹਰਮਨ ਨੂੰ ਫੋਨ ਕਰਦਾ, ਅਫਸਾਬਾਦੀ ਰਿਸ਼ਤੇਦਾਰ ਕਹਿੰਦਾ ਤਾਂ ਜਗਦੀਪ ਵੀ ਕਹਿੰਦਾ ਇਹ ਹੁਣ ਕਰੀਏ ਕਿਆ?
ਉਹਨੇ ਬਣਾਉਣਾ ਹੈ।
ਉਹ ਜਗਦੀਪ
ਆਪਣੇ ਬੰਨਣੇ ਵਾਲੇ 95 ਸਾਲੇ ਸਾਰੇ ਹੀ ਬੰਨਣੇ ਵਾਲਾ ਹੈ।
ਉਹ ਤਾਂ ਹੈ ਹੀ ਆ। ਬੰਦੇ ਥੋੜੇ ਹੀ ਆ ਯਾਰ।
ਬੰਦੇ ਫਿਰ ਹੋਰ ਪਾਸੇ ਹੋਣੇ, ਹੁਣ ਤਾੜ ਵਿਛਿਆ ਪਿਆ ਹੈ, ਮੀਂਹ ਕਰਕੇ।
ਜੀਰੀ ਵੀ ਯਾਰ ਦਿਖਦੀ ਤਾਂ ਹੈ ਨਹੀਂ ਕਿਤੇ ਰਹਿੰਦੀ ਇੰਨੀ ਜੀਰੀ, ਪਰ ਇਹ ਮਾਰ ਬਹੁਤ ਕਰਦੇ ਆ, ਇਹ ਮਾਰ ਬਹੁਤ ਕਰਦੇ ਆ।
ਹੈਂ?
ਇਹ ਮਾਰ ਬਹੁਤ ਦੂਰ ਤੱਕ ਮਾਰਦੇ ਆ।
ਹਾਂ, ਚਮਤਾ ਸਾਲਾ ਤੇ ਚਾਰ ਪਿੰਡ ਤਾਂ ਸਾਂਭੀ ਬੈਠਦੇ ਆ ਇਹ। ਚਾਰ ਪਿੰਡਾਂ ਚ ਲਾਉਂਦੇ ਹੋਣੇ ਇਹ।
ਹਾਂ।
ਫੇਰ?
ਆ ਪਟਾ ਦੇਣੀ ਦੀ ਪਨੀਰੀ ਹੁਣ ਕਿਸੇ ਨੂੰ ਵੀ ਪਕੜ ਹੁੰਦੀ ਜਾਂਦੀ ਆ।
ਬਾਬਾ ਕਹਿੰਦਾ ਪੱਟ ਕੇ ਆਣੀ, ਮੈਂ ਪੱਟ ਲਈ ਯਾਰ।
ਪਨੀਰੀ ਖੜੀ ਖਾਸੀ ਆ ਹਲੇ।
ਠੀਕ ਆ ਜਾ, ਮੈਂ ਕਿਹਾ 2 ਦਿਨ ਖੜੀ ਆ।
ਆਰਾਮਦਾਰੀ ਗੱਲ।
ਹੈਂ?
ਆਰਾਮਦਾਰੀ ਗੱਲ।
ਪਰ ਇੱਕ ਗੱਲ ਆ ਮਿੱਤਰਾ, ਪਹਿਲਾਂ ਕੱਖ ਦਵਾਏ ਪਾਏ ਵੀ ਕੱਖ ਡੱਕਾ ਨਹੀਂ ਹੋਇਆ ਸਾਰੀਆਂ ਪਨੀਰੀਆਂ।
ਉਹ ਪਨੀਰੀ ਤੇਰੀ ਇੱਕ ਨੰਬਰ ਹੁੰਦੀ ਆ, ਅਸੀਂ ਕਿਤੇ ਮਾੜੀ ਕਹੀ ਆ।
ਇੱਕ ਨੰਬਰ ਪਨੀਰੀ ਹੈ।
ਪਰ ਮੈਂ ਉੱਤੇ ਲੈ ਲਈ ਤੀ ਪਨੀਰੀ।
ਕਿਤੇ?
ਆ ਦੱਲੀ ਨੇ ਕਲਹੂ ਪੀਤਾ, ਕਹਿੰਦਾ ਤੂੰ ਹੀ ਕਰ ਲਾ।
ਮਾਰ ਸਾਲਾ ਪਾਣੀ 'ਚ।
ਆ ਮੇਰਾ ਫੋਨ ਮਾਰ ਪਾਣੀ 'ਚ, ਆ ਕੱਢ ਲਿਆ।
ਪਾਣੀ 'ਚ ਮਾਰ ਦੱਲੀ ਨੂੰ।
ਹਾਂ।
ਆ ਕਹਿੰਦਾ ਮਾਰ। ਉਹ ਦੱਲੀ ਦਾ ਆਹੀ ਭੈੜ ਆ, ਇਹਦਾ ਫੂਨੇ ਕਰੀ ਜਾਣੇ,
ਆ ਦੱਲੀ।
ਆ Malkeet Bai ਦੀ ਵੀਡੀਓ ਬਣਾਉਣ ਲੱਗਿਆ ਵਾ।
ਉਹ ਆ ਜਾ, ਪਾਰਟੀ ਕਰੀਏ ਤੇਰੀ, ਆ ਜਾ ਉਰੇ ਨੂੰ।
ਦੱਸ ਕਿੱਥੇ ਆ?
ਨਹੀਂ ਕਰਦੇ ਤੂੰ।
ਆ ਗਿਆ ਮੋਟਰ ਪਰ ਨੂੰ ਮੈਂ।
ਕਿੱਥੇ, ਉੱਥੇ ਹੀ ਹੈ? ਹੈਂ? ਮੋਟਰ ਪਰ ਹੈ?
ਇੱਥੇ ਹੀ ਆ ਸਾਲਾ ਸਾਹਮਣੇ ਖੜਾ, ਤਾਂ ਹੀ ਤੰਗ ਕਰਨ ਲੱਗਿਆ ਵਾ।
ਕਿੱਥੇ ਖੜਾ ਹੈ? ਉੱਥੇ ਖੜਾ ਹੋਣਾ ਸਾਲਾ।
ਦੁੱਧ ਪਾਉਣ ਆਇਆ ਵਾ ਹੋਣਾ। ਤਾਂ ਹੀ ਤੰਗ ਲੱਗਿਆ ਵਾ ਕਰਨ।
ਇਹਨਾਂ ਦੇ ਲਾਗੇ ਸਾਰੇ ਹੀ। ਚੌਥਾ ਰਹਿੰਦਾ ਹੋਣਾ।
ਉਹ ਰਹਿੰਦਾ, ਇਹ ਤਾਂ ਚੌਥਾ ਨਿਬੜ ਗਿਆ। ਹਾਂ। ਆਹ ਰਹਿੰਦਾ ਰੇਤਾ ਜਿਹੜਾ ਤੇਰੇ ਲਾਗ ਉੱਪਰ।
ਅੱਛਾ, ਆਹ ਤਾਂ ਬਾਅਦ ਮਾ ਲਾਉਂਦੇ ਸਭ ਤੋਂ।
ਹਜੇ ਪਨੀਰੀ ਇਹਨਾਂ ਨੇ ਬੀਜੀ ਵੀ ਆ।
ਸਭ ਤੋਂ ਅਖੀਰ ਲਾਉਂਦੇ ਆ ਇਹ।
ਇਹ 10-15 ਤਰੀਕ ਤੱਕ ਲਾਉਣਾ ਇਹਨਾਂ ਨੇ। ਹਾਂ। ਇਹ ਲੇਟ ਲਾਉਂਦੇ ਆ।
ਠੀਕ ਹੈ।
ਕਈ ਵਾਰੀ ਪੰਗਾ ਪੈ ਜਾਂਦਾ, ਅੱਗੇ ਅਗੇਤੇ ਲਾ ਲਏ, ਇੱਕ ਸਾਲ ਪਾਣੀ ਮੀਂਹ ਨਹੀਂ ਪਿਆ।
ਆਹੋ, ਫਿਰ ਪਾਣੀ ਔਖਾ ਹੋ ਜਾਂਦਾ ਪਾਣੀ।
ਪਾਣੀ ਤਾਂ ਔਖਾ ਹੋ ਜਾਂਦਾ।
ਹੁਣ ਤਾਂ ਮੀਂਹ ਗੇਤੇ ਸਟਾਰਟ ਹੋ ਗਏ।
ਇਹ ਤਾਂ ਮੀਂਹ ਗੇਤੇ ਸਟਾਰਟ ਹੋ ਗਏ। ਇੱਕ ਲਾਈਟ ਵੀ ਵਧੀਆ।
ਲਾਈਟ ਵੀ ਵਧੀਆ।
ਅੱਗੇ ਲਾਈਟ ਵੋਲਟੇਜ ਪਤਾ ਕਿੰਨਾ ਪਾਣੀ ਕੱਢਦੀ ਹੁੰਦੀ? 180 ਵੋਲਟੇਜ ਆ। ਤੇ ਪਾਣੀ ਕਿਆ ਕੱਢਣਾ ਮੋਟਰਾਂ ਨੇ?
ਐਸੋ ਤਾਂ ਮਲੂਮ ਨੇ ਦਿੱਤੀਆਂ ਮੋਟਰਾਂ ਨੂੰ
ਪਿਛਲੇ ਸਾਲ ਕਿਹੜੇ ਦਿੱਤਾ?
ਐਸੋ ਨਹੀਂ ਮਲੂਮ ਦਿੱਤੇ ਹੈਗੇ।
ਨਾ, ਪਿਛਲੇ ਸਾਲ।
ਹੁਣ ਮੈਂ ਨਹੀਂ ਕਹਿੰਦਾ ਕਿਸੇ ਦੀ ਮੋਟਰ ਚੱਲਦੀ ਹੋਊਗੀ ਆਪਣੇ।
ਆ ਮੈਂ ਹੁਣ 10 ਮਿੰਟ ਚਲਾ ਕੇ ਆਇਆ।
ਚੱਲਦੀ ਹੈ, ਘੰਟਾ ਚੱਲਦੀ ਕਿਸੇ ਦੀ, 5-4 ਕਿੱਲਿਆਂ 'ਚ ਘੰਟਾ ਡੇਢ ਘੰਟਾ ਚੱਲਣੀ ਜੇ ਕਿਸੇ ਨੇ ਪਾਉਣਾ ਮਾੜਾ ਮੋਟਾ।
ਬਸ।
ਸਭ ਮੋਟਰਾਂ ਖੜੀਆਂ।
ਸਭ।
ਸਭ ਬੰਦ ਹੈ, ਜਿਹਦੇ ਮਰਜ਼ੀ ਦੇਖ ਲੈ।
ਉਹ ਤਾਂ ਹੈ ਹੀ ਆ।
ਹਾਂ।
ਤੈਨੂੰ ਦੱਸਦਾ ਕਿ ਮੇਰੀ ਪਾਣੀ ਭਰਿਆ ਵਾ ਤਾ, ਉਹਦਾ ਦੱਲੀ ਕਿ ਨਹੀਂ ਟੁੱਟ ਗਿਆ, ਫਿਰ ਦੱਲੀ ਰਾਂਭਾ ਦੇਣੇ ਆਏ ਵੀ ਨਹੀਂ ਪਤਾ।
ਤੇਰੀ ਚ ਟੁੱਟਿਆ?
ਨਾ, ਧਾਨਾਂ ਚ ਨੂੰ ਆ।
ਇਹ ਸਾਲੇ ਦਾ ਰਾਂਭਾ ਤਾਂ ਢਾਲੀ ਸਾਲੇ ਨੂੰ ਗੋਡਾ ਥੱਲੇ ਲੈ ਲਈ ਫਿਰ। ਫੇਰ ਰਾਂਭਾ ਕਹਿੰਦਾ ਇਹ ਧਾਨਾਂ ਮੈਂ ਟੁੱਟ ਗਿਆ।
ਮੈਂ ਸਵੇਰੇ ਨੱਕਾ ਲਾਉਣ ਲੱਗਿਆ, ਪਤਾ ਨਹੀਂ ਇਹਨੇ ਦੇਖਿਆ ਤਾਂ ਭਰਦੇ ਭਰਦੇ ਕਹਿੰਦਾ ਭਰਦੇ, ਉੱਚੀ ਉੱਚੀ ਰੌਲਾ ਪਾਉਣ ਲੱਗਿਆ ਵਾ।
ਆ ਕੱਢਿਆ ਮੈਂ ਤੇਰੇ ਕਿੰਨੀ ਨੂੰ ਕਿਆ ਕੱਢਿਆ ਇਹ।
ਪਾਣੀ ਮੋਟਰਾਂ ਦਾ ਬਹੁਤ ਹੈ, ਇੱਕ ਊਂ ਵੀ ਸਾਰੀ ਮੋਟਰ ਵੀ ਦੱਸਦੀ ਆ ਪਾਣੀ ਜ਼ਿਆਦਾ ਹੈ।
ਥੋੜੇ, ਹਾਂ, ਥੋੜੇ ਦੱਸਦੀ।
ਮੇਰੇ 15 ਮਿੰਟ ਮੋਟਰ ਮਸਾਂ ਚੱਲਣੀ ਤੀ, ਮੈਂ ਜਾ ਕੇ ਹੁਣ ਬੰਦ ਕਰਨੀ ਬਸ, ਇਹਨੂੰ ਲੈ ਕੇ ਜਾਂਦਾ ਦੱਲੀ ਨੂੰ ਵੀ ਚੱਲ ਬੰਦ ਕਰਕੇ ਆਈਏ।
ਤੇਰਾ ਗੰਨਾ ਮੈਂ ਦੇਖਿਆ ਜਗਦੀਪ ਦੇ ਉੱਪਰ ਨੂੰ ਤੇਰਾ ਗੰਨਾ।
ਮੈਂ ਜਗਦੀਪ ਕਹਿੰਦਾ ਮੇਰਾ ਗੰਨਾ ਉੱਪਰ ਨੂੰ ਤੇ।
ਉੱਪਰ ਨੂੰ। ਮੈਂ ਦੇਖਿਆ ਅੱਜ ਖੜ ਕੇ ਗੰਨਾ ਉੱਥੇ ਤੇਰਾ ਤੇ ਜਗਦੀਪ ਦਾ।
ਮੇਰੇ ਗੰਨੇ ਨੂੰ ਹੁਣ ਪਾਣੀ ਦੀ ਮਾਰ ਪੈ ਗਈ।
ਹੈਂ?
ਪਾਣੀ ਦੀ ਮਾਰ ਪੈ ਗਈ, ਹੁਣ ਮੇਰਾ ਗੰਨਾ ਰੁਕ ਜਾਣਾ।
ਆਹੋ, ਇਹੀ ਹੈ, ਉਹੀ ਹੈ। ਆਇਆ ਸਾਲਾ ਬਿਜਲੀ ਲਸਕਦੀ ਉਰੇ ਆ। ਬਿਜਲੀ।
ਉਹ ਆ ਦੇ ਕਿਤੇ ਵੀਡੀਓ ਬਣਾਉਣ ਲੱਗਿਆ ਵਾ ਯਾਰ, ਤਾਂ ਨਹੀਂ ਤੇਰਾ ਫੋਨ ਚੱਕ ਹੋਇਆ।
ਕਿਆ?
ਉਹ ਵੀਡੀਓ ਬਣਾਉਣ ਲੱਗਿਆ ਵਾ ਤਾਂ ਇਹਦੀ, ਆ ਜਾ।
ਬਿਜਲੀ ਲਸਕਦੀ ਆ, ਮਹਾ ਚਿੱਟੇ ਕੱਪੜੇ ਪਾ ਲੈ ਕਰ।
ਲੈ, ਜੇ ਨਹੀਂ ਰੱਬ ਤੇਰੀ ਸੁਣਦਾ ਹੁੰਦਾ।
ਰੱਬ ਤੇਰੀ, ਤੂੰ ਕਿਹੜਾ ਫਿਰਦਾ? ਉਰੇ ਆ ਜਾ।
ਜੇ ਤੇਰੀ ਰੱਬ ਕਹਿੰਦਾ ਇੰਨੀ ਸੁਣਦਾ ਹੁੰਦਾ, ਹੁਣ ਨੂੰ ਵਿਆਹ ਹੋ ਜਾਂਦਾ। ਉਹ ਆ ਜਾ, ਮੁੜੀ ਨਾ।
ਦੱਲੀ, ਮੈਂ ਕਿਹਾ ਬਾਈ।
ਉਹ ਆ ਜਾ।
ਮੈਂ ਕਿਹਾ।
ਆ ਜਾ, ਆ ਜਾ।
ਮੈਂ ਕਿਹਾ ਕੁਛ ਵੀ ਬਾਈ।
ਆ ਜਾ, ਆ ਜਾ। ਕੋਈ ਰੱਬ ਦੇ ਘਰ ਦੀ ਸੁਣਾ ਦੇ, ਆ ਜਾ।
ਉਹ ਤਾਂ ਮੇਰਾ ਰਿਸ਼ਤੇਦਾਰ ਹੈ।
ਕੌਣ?
ਇਹ।
ਸਾਡਾ ਵੀ ਤਾਂ ਰਿਸ਼ਤੇਦਾਰ ਆ।
ਤੂੰ ਕਿਹੜਾ ਰਿਸ਼ਤੇਦਾਰ ਕਰਦਾ? ਹਾਂ।
ਰਿਸ਼ਤੇਦਾਰੀ ਕਾਹਦੀ, ਵਿਚੋਲਾ ਬਣ ਕੇ।
ਤੇਰਾ ਕੋਈ ਲਿੰਕ ਨਹੀਂ ਹੈਗਾ।
ਇਹਨੂੰ ਕਹਿ ਵਿਚੋਲਾ ਬਣ, ਰਿਸ਼ਤੇਦਾਰੀ ਕਾਹਦੀ ਆ?
ਅਸੀਂ ਵਿਚੋਲਾ ਬਣਦੇ ਜਾਂ ਤੁਸੀਂ ਇੱਕ ਨੂੰ ਕਰਾਤਾ, ਦੂਏ ਨੂੰ ਵੀ ਕਰਾਓ।
ਲੈ, ਅਸੀਂ ਸਾਰਿਆਂ ਦਾ ਠੇਕਾ ਲਿੱਤਾ ਵਾ।
ਕਈ ਹੁੰਦਾ ਫਿਰ, ਕਈ ਹੁੰਦਾ।
ਇੱਕ ਨੂੰ
ਕਾਹਦੇ ਕਰਾਏਗਾ? ਹਾਂ, ਨਾ ਠੀਕ ਹੈ ਗੱਲ।
ਇੱਕ ਨੂੰ ਤੂੰ ਕਰਾ ਦੇ।
ਅਸੀਂ ਕਾਹਦੇ ਕਰਾਈਏ? ਤੁਸੀਂ ਇੱਕ ਨੂੰ ਕਰਾਇਆ, ਦੂਏ ਨੂੰ ਕਰਾਓ।
ਲੈ ਦੇਖ ਯਾਰ।
ਹਾਂ, ਮੈਂ ਠੀਕ ਹੈ ਗੱਲ।
ਇੱਕ ਨੂੰ ਕਰਾ ਨਹੀਂ ਸਕਦਾ ਤੂੰ?
ਨਾ, ਇਹ ਗੱਲ ਝੂਠ ਹੈ ਤੇਰੀ। ਝੂਠ ਹੈ ਬਾਈ ਇਹ ਗੱਲ।
ਮਰਜ਼ੀ ਤੇਰੀ ਭਾਈ ਦੱਲੀ, ਜੇ ਇੱਕ ਨੂੰ ਰਿਸ਼ਤਾ ਨਹੀਂ ਕਰਾ ਸਕਦਾ, ਹੋਰ ਕਿਆ ਫਾਇਦਾ ਇਹਦਾ?
ਹੋ, ਇੱਕ ਨਹੀਂ ਵਧੀਆ। ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ ਸਾਲਾ। ਚੁੱਪ ਕਰਕੇ। ਠੀਕ ਨਹੀਂ ਗੱਲ?
ਕਾਹਨੂੰ ਵੀਡੀਓ ਚੱਲਦੀ ਦੱਲੀ ਦੇ ਗਾਣੇ ਕੋਈ ਕਹਿਣਾ, ਇਹ ਇੱਕ ਨਹੀਂ ਗਏ ਕਰਦਾ, ਵੀਡੀਓ ਚੱਲਦੀ ਕਾਹਨੂੰ ਕੋਈ ਕਹਿਣਾ।
ਛੜੇ ਬੰਦੇ ਨੂੰ ਤਾਂ ਜ਼ਿਆਦਾ ਫਿਕਰ ਹੁੰਦੀ ਆ।
ਛੜਾ ਕੌਣ ਕਹਿੰਦਾ ਨਹੀਂ ਚੰਗਾ ਕਿ ਤੂੰ ਹੁਣੀ।
ਉਹ ਕੁਆਰਾ ਹਲੇ।
ਆ ਫਿਰ ਕੁਆਰਾ ਕਹਿ, ਛੜਾ ਨਾ ਕਹਿ।
ਕੁਆਰਾ, ਚੱਲ, ਕੁਆਰੇ ਬੰਦੇ ਨੂੰ ਜ਼ਿਆਦਾ ਫਿਕਰ ਹੁੰਦੀ ਹੈ ਵੀ ਮੈਂ ਕੰਮ ਕਰਾਂ, ਵਿਆਹ ਹੋਣਾ। ਵੀ ਵਿਆਹ ਨਹੀਂ ਕਰਾਉਣਾ, ਕੰਮ ਕਰਕੇ ਦਿਖਾਉਣਾ ਨਹੀਂ। ਕਹਿੰਦਾ ਲੈ।
ਨਾਲੇ ਪਾਣੀ ਕਹਿੰਦਾ ਮੈਂ ਦੱਲੀ ਕਿੰਨੀ ਨੂੰ ਵੱਢਤਾ ਸਵੇਰੋਂ, ਕਹਿੰਦਾ ਸਾਰੇ ਜਿਹੜਾ ਮੇਰਾ ਪਾਣੀ ਜ਼ਿਆਦਾ ਤਾ ਕਹਿੰਦਾ।
ਟੁੱਟ ਗਿਆ ਦੱਲੀ ਕਿੰਨੀ ਨੂੰ ਯਾਰ।
ਕਹਿੰਦਾ ਮੈਂ ਵੱਢਿਆ ਬੰਦੇ ਉਹ ਵੱਢਿਆ।
ਲੈ ਹਾਂ, ਹੁਣ ਭਰਨ ਲੱਗਿਆ ਵਾ ਮੈਂ।
ਟੁੱਟ ਗਿਆ ਤੈਨੂੰ ਕਹਿੰਦਾ ਮੈਂ ਦੱਲੀ ਕਿੰਨੀ ਨੂੰ ਪਾਣੀ ਤਾਂ।
ਆ ਵੀਡੀਓ 'ਚ ਸੁਣ ਲਈ ਪੈਣਾ ਕਿਹਾ ਬਈ, ਇਹ ਬਈ ਭਾਈ ਟੁੱਟ ਗਿਆ ਤਾਂ ਪਾਣੀ।
ਕੀ ਕਰੀ ਕਹਿੰਦਾ ਨਹੀਂ ਤੈਨੂੰ ਮੈਂ ਕਹਿਣਾ ਤਾਂ।
ਲੈ, ਦੱਲੀ ਨੇ ਮੇਰਾ ਰਾਂਬਾ ਦੇ ਦੇਣਾ ਤਾ ਜੇ ਮੈਂ ਦੱਲੀ ਕਿੰਨੀ ਤੋੜ ਦਿੰਦਾ। ਦੱਲੀ, ਇੱਕ ਗੱਲ ਦੱਲੀ ਦੀ ਸਿਫਤ ਆ, ਦੱਲੀਆਂ ਨੇ ਕਦੇ ਲੜਿਆ ਨਹੀਂ ਹੈਗਾ ਪਾਣੀ ਟੁੱਟਣ ਪਿੱਛੇ। ਪਰ ਇਹਨੇ ਇੱਕ ਗੱਲ ਸੁਣ ਲੈ, ਇਹਨੇ ਜਿੰਨਾ ਕੂੜ ਕਬਾੜ ਤਾ ਸਾਰਾ ਕੱਢ ਕੇ ਮੇਰੇ ਬੂਟਿਆਂ 'ਚ ਮਾਰਿਆ, ਮੈਂ ਕਿਹੜਾ ਇਹਨੂੰ ਕੁਛ ਕਿਹਾ?
ਰਾਂਬਾ ਵੀ ਦਿੱਤਾ ਹੁਣ।
ਰਾਂਬਾ ਥੋੜੋ ਦਿੱਤਾ।
ਆ ਦੇਖ ਲੈ ਹੁਣ ਰਾਂਬਾ ਹੀ ਆ, ਸੁਣਾ ਤਾਂ ਦਿੱਤਾ, ਸੁਣਾ ਤਾਂ ਦਿੱਤਾ। ਹਾਂ, ਹੋਰ ਕਿੱਕਣਾ ਸੁਣਾਈ ਦਾ, ਕਿਤੇ ਲਾਠੀ ਮਾਰੀ ਦੀ ਹੁੰਦੀ ਕਿ?
ਮਰਜ਼ੀ ਆ ਤੁਹਾਡੀ ਭਾਈ।
ਸੁਣਾ ਬਾਈ ਹੁੰਦਾ ਹੈਗਾ।
ਚੱਲ ਠੀਕ ਆ ਦੱਲੀ, ਫਿਰ ਚਲੀਏ ਦੱਲੀ। ਚਲੋ ਠੀਕ ਆ ਜੀ, ਫਿਰ ਮਿਲਦੇ ਆ ਕੱਲ੍ਹ ਨੂੰ।
ਠੀਕ ਆ ਜੀ, ਸਤਿ ਸ੍ਰੀ ਅਕਾਲ।
ਚੱਲ ਜੀ, ਸਤਿ ਸ੍ਰੀ ਅਕਾਲ ਜੀ।